ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਜਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਅਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਿਰਕੀਅਨ ਅਟਾਰਨੀ ਟਿਰਕੀਅਨ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਜਿੰਦ ਕੌਰ, ਅਨਾਇਤ ਕੌਰ ਬੇਕਰਸਫੀਲਡ, ਮਹਿੰਦਰ ਸਿੰਘ, ਮਹਿੰਦਰ ਕੌਰ ਮੱਟੂ ਯੂਬਾ ਸਿਟੀ, ਅਮਰੀਕ ਸਿੰਘ ਅਟਵਾਲ, ਜਰਨੈਲ ਸਿੰਘ ਯੂਬਾ ਸਿਟੀ, ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਜਰਨੈਲ ਸਿੰਘ ਸਿਆਟਲ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ 2025 ਦੀ 7 ਜਨਵਰੀ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਮੰਗਲਵਾਰ ਹੈ। ਖਬਰਾਂ ਦੇ ਵੱਲ ਆਈਏ ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਇੱਕ ਬੜੇ ਹੀ ਅਹਿਮ ਮਸਲੇ ਤੋਂ। ਲੰਘੇ ਕਈ ਸਾਲਾਂ ਤੋਂ ਇਸ ਮਸਲੇ ਉੱਤੇ ਚਰਚਾ ਤਾਂ ਖਾਸੀ ਹੋ ਰਹੀ ਆ। ਨਿਆਂ ਪਸੰਦ ਔਰ ਖਾਸ ਕਰਕੇ ਉਹ ਲੋਕ ਜਿਹੜੇ ਮਨੁੱਖਤਾ ਦੀ ਗੱਲ ਨੂੰ ਨਾਲ ਲੈ ਕੇ ਚੱਲਦੇ ਨੇ, ਉਹ ਇਸ ਮਸਲੇ ਉੱਤੇ ਆਪਾਂ ਨੂੰ ਸਰਗਰਮ ਵੀ ਨਜ਼ਰ ਆਏ। ਬੰਦੀ ਸਿੰਘਾਂ ਦਾ ਮੋਰਚਾ, ਰਹਿ ਰਹਿ ਕੇ ਗੱਲ ਚੱਲਦੀ ਰਹੀ। ਸੋਸ਼ਲ ਮੀਡੀਆ ਤੇ ਕਈ ਇਨਸਾਫ ਪਸੰਦ ਲੋਕਾਂ ਨੇ ਇਸ ਗੱਲ ਨੂੰ ਆਪਣੀ ਹਮਾਇਤ ਵੀ ਦਿੱਤੀ ਹੈ। 2 ਵਰ੍ਹੇ ਪੂਰੇ ਹੋ ਚੁੱਕੇ ਨੇ ਜੀ ਇਸ ਮੋਰਚੇ ਨੂੰ, ਪਰ ਜਿਹੜਾ ਤੱਤ ਸਾਰਾ ਉਹ ਇਹ ਹੈ ਕਿ ਨਾ ਤਾਂ ਕੌਮ ਇਕਜੁੱਟ ਹੈ ਤੇ ਸਰਕਾਰਾਂ ਨੇ ਤਾਂ ਫਿਰ ਸੁਣਵਾਈ ਕਰਨੀ ਕੀ ਸੀ।
ਬਿਲਕੁਲ ਪ੍ਰਵੀਨ ਜੀ, ਲੰਘੇ ਕੱਲ ਵੱਡਾ ਇਕੱਠ ਸੀਗਾ, ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਨੂੰ ਘਿਰਾਓ ਕਰਨ ਦੀ ਕਾਲ ਸੀਗੀ।
ਜੀ ਜੀ ਹੂੰ ਹੂੰ
ਸੋ ਬੰਦੀ ਸਿੰਘਾਂ ਦਾ ਮੋਰਚਾ ਜਿਹੜਾ ਚੰਡੀਗੜ੍ਹ ਦੀਆਂ ਬਰੂਹਾਂ ਤੇ ਲੱਗਿਆ ਹੋਇਆ, ਉਹਨੂੰ 2 ਵਰ੍ਹੇ ਪੂਰੇ ਹੋ ਗਏ। 7 ਜਨਵਰੀ 2023 ਨੂੰ ਸ਼ੁਰੂ ਹੋਇਆ ਇਹ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਮੋਰਚਾ।
ਜੀ ਜੀ
7 ਜਨਵਰੀ 2025 ਨੂੰ ਜਦੋਂ ਚੰਡੀਗੜ੍ਹ ਕੰਨੀ ਨੂੰ ਦਾਖਲ ਹੋਣ ਦੀ ਫਿਰ ਕੋਸ਼ਿਸ਼ ਕਰਦਾ ਤਾਂ ਉਹੀ ਵਤੀਰਾ ਪੰਜਾਬ ਪੁਲਿਸ ਦਾ ਸੀ, ਉਹੀ ਵਤੀਰਾ ਚੰਡੀਗੜ੍ਹ ਪੁਲਿਸ ਦਾ ਸੀ।
ਹੂੰ ਹੂੰ ਜੀ ਜੀ
ਸੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਦੋਂ ਇਹ ਮੋਰਚਾ ਸ਼ੁਰੂ ਹੋਇਆ ਸੀਗਾ ਤਦ ਇਹ ਬੜੇ ਜ਼ੋਰ ਸ਼ੋਰ ਨਾਲ ਵੱਡੀ ਇਕੱਤਰਤਾ ਇੱਥੇ ਹੋਈ, ਵੱਡੀਆਂ ਧਿਰਾਂ, ਵੱਡੇ ਲੀਡਰ, ਵੱਡੇ ਚਿਹਰੇ ਇੱਥੇ ਆਉਂਦੇ ਰਹੇ, ਪਰ ਸਮੇਂ ਦੇ ਵਹਿਣ ਨਾਲ ਹੌਲੀ ਹੌਲੀ ਉਹ ਸਿਰਫ ਟੈਂਟ ਰਹਿ ਗਏ ਜਾਂ ਕੁਝ ਚੋਣਵੇਂ ਬੰਦੇ ਜਿਹੜੇ ਇੱਥੇ ਪੱਕੇ ਰਹਿ ਗਏ ਤੇ ਫਿਰ ਇੱਕ ਪਾਸੇ ਦਾ ਰਾਹ ਖੁੱਲ ਗਿਆ ਤੇ ਉਹ ਇੱਕ ਇੰਜ ਬਣ ਗਿਆ ਕਿ ਸਰਕਾਰਾਂ ਨੇ ਇਹਦੀ ਅਣਦੇਖੀ ਕਰਤੀ ਕਿ ਜੇ ਇਹਦੇ ਕੰਨੀ ਕੋਈ ਨਜ਼ਰਸਾਨੀ ਕਰਾਂਗੇ ਸ਼ਾਇਦ ਇਕੱਤਰਤਾ ਹੋ ਜੂਗੀ, ਇਸ ਲਈ ਚੁੱਪੇ ਵੱਟ ਲਓ।
ਜੀ।
ਸੋ ਕੇਂਦਰ ਦਾ ਅਵੇਸਲਾਪਣ ਤਾਂ ਹੈਗਾ ਹੀ ਹੈਗਾ, ਪੰਜਾਬ ਸਰਕਾਰ ਦੀ ਭੂਮਿਕਾ ਇਹਦੇ ਵਿੱਚ ਵੀ ਉਹੀ ਜਿਹੀ ਜੀ ਕਿਸਾਨੀ ਮਸਲਿਆਂ ਲਈ ਹੈ ਉਹਨਾਂ ਦੀ।
ਹਾਂਜੀ ਹਾਂਜੀ ਬਿਲਕੁਲ।
ਸੋ ਉਸੇ ਤਰ੍ਹਾਂ ਦਾ ਰੂਪ ਰੰਗ ਢੰਗ ਤਰੀਕਾ ਸੀਗਾ, ਪਰ ਕੱਲ ਵੱਡੀ ਗਿਣਤੀ 'ਚ ਇਕੱਤਰਤਾ ਸੀ। ਵੱਡੀ ਗਿਣਤੀ ਦੇ ਵਿੱਚ ਸੁਹਿਰਦ ਧਿਰਾਂ, ਚਿੰਤਤ ਧਿਰਾਂ, ਮਨੁੱਖੀ ਅਧਿਕਾਰਾਂ ਨਾਲ ਜੁੜੇ ਮਸਲਿਆਂ ਦੀ ਪਹਿਲ ਕਦਮੀ ਕਰਨ ਵਾਲੀਆਂ ਧਿਰਾਂ, ਹੈ ਨਾ, ਜਾਂ ਜਿਹਨਾਂ ਨੂੰ ਗਰਮ ਖਿਆਲੀ ਕਿਹਾ ਜਾਂਦਾ ਉਸ ਸੋਚ ਨਾਲ ਬਿਰਤੀ ਨਾਲ ਜੁੜੀਆਂ ਧਿਰਾਂ ਤੇ ਕੁਝ ਕਿਸਾਨ ਜਥੇਬੰਦੀਆਂ, ਉਹ ਸਾਰੇ ਇੱਧਰ ਚੰਡੀਗੜ੍ਹ ਕੰਨੀ ਨੂੰ ਜਦੋਂ ਤੁਰੇ ਤਾਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਵੜਨ ਤੋਂ ਵੀ ਉਵੇਂ ਹੀ ਰੋਕਿਆ ਜਾ ਰਿਹਾ ਜਿਵੇਂ ਦੇਸ਼ ਦੀ ਰਾਜਧਾਨੀ ਦਿੱਲੀ 'ਚ ਵੜਨ ਤੋਂ ਰੋਕਿਆ ਜਾ ਰਿਹਾ।
ਹੂੰ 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 ਹੂੰ।
ਕੋਈ ਢੰਗ ਤਰੀਕਾ ਨਹੀਂ। ਮਤਲਬ ਅਸੀਂ ਅਕਸਰ ਗੱਲ ਕਰਦੇ ਹਾਂ ਕਿ ਦਿੱਲੀ 'ਚ ਨਹੀਂ ਵੜਨ ਦਿੱਤਾ ਜਾਂਦਾ ਜੀ, ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ 'ਚ ਵੀ ਕੌਣ ਵੜਨ ਦਿੰਦਾ?
ਕੌਣ ਵੜਨ ਦਿੰਦਾ?
ਇੱਥੇ ਦੀ ਪੁਲਿਸ ਵੀ ਅਮਿਤ ਸ਼ਾਹ ਦੇ ਅਧੀਨ ਹੈ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਦੇ ਆੜੀ ਨੇ ਅਮਿਤ ਸ਼ਾਹ, ਉਹਨਾਂ ਦੀ ਪਹੁੰਚ ਅਪਰੋਚ ਹੈ।
ਸਹੀ। ਹੂੰ
ਸੋ ਇਸ ਲਈ ਹੁਣ ਮੈਨੂੰ ਨਹੀਂ ਪਤਾ ਕਿ ਭਗਵੰਤ ਮਾਨ ਦੇ ਕਹੇ ਤੇ ਅਮਿਤ ਸ਼ਾਹ ਨੇ ਸਖਤੀ ਕੀਤੀ ਹੈ ਜਾਂ ਅਮਿਤ ਸ਼ਾਹ ਦੇ ਕਹੇ ਤੇ ਭਗਵੰਤ ਮਾਨ ਨੇ ਪੰਜਾਬ 'ਚ ਕੱਲ ਸਖਤੀ ਕੀਤੀ।
ਹੂੰ।
ਪੰਜਾਬ ਪੁਲਿਸ ਕੱਲ ਪਿੰਡਾਂ, ਸ਼ਹਿਰਾਂ, ਕਸਬਿਆਂ ਦੇ ਵਿੱਚ ਲੀਡਰਾਂ ਨੂੰ ਚੱਕ ਚੱਕ ਕੇ ਆਮ ਆਦਮੀ ਪਾਰਟੀ ਦੇ ਦਫ਼ਤਰਾਂ 'ਚ ਵੀ ਬਿਠਾਉਂਦੀ ਰਹੀ ਹੈ। ਆਮ ਆਦਮੀ ਪਾਰਟੀ ਦੇ ਦਫ਼ਤਰਾਂ 'ਚ ਨਜ਼ਰਬੰਦ ਕਰਤੇ ਹੋ, ਹੈ ਨਾ, ਚਾਹੇ ਉਹ ਕਿਸਾਨ ਜਥੇਬੰਦੀਆਂ ਨਾਲ ਸੰਬੰਧਿਤ ਸੀ, ਚਾਹੇ ਉਹ ਮੋਰਚੇ ਨਾਲ ਸੰਬੰਧਿਤ ਸੀ, ਚਾਹੇ ਉਹ ਕੋਈ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਕਾਰਕੁਨ ਸੀ, ਜਿਹੜਾ ਇਹਨੂੰ ਪਤਾ ਸੀਗਾ ਪੁਲਿਸ ਨੂੰ ਕਿ ਇਹਨੇ ਕੱਲ੍ਹ ਨੂੰ ਚੰਡੀਗੜ੍ਹ ਜਾਣਾ, ਮੋਹਾਲੀ ਜਾਣਾ, ਉਹਨੂੰ ਚੱਕ ਲਓ।
ਠੀਕ ਹੈ ਜੀ। ਹੂੰ ਹੂੰ ਹੂੰ
ਇਸੇ ਕੜੀ ਦੇ ਵਿੱਚ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਿਤਾ ਹੋਰਾਂ ਨੂੰ ਘਰ 'ਚ ਨਜ਼ਰਬੰਦ ਕੀਤਾ, ਇਸੇ ਤਰ੍ਹਾਂ MP Sarabjit Singh Khalsa ਨੂੰ ਕੀਤਾ, ਹੈ ਨਾ, ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਤੇ ਸਾਬਕਾ MP Simarjeet ਮਾਨ ਨੂੰ ਕੀਤਾ ਤੇ ਹੋਰ ਸੈਂਕੜਿਆਂ ਨੂੰ ਕੀਤਾ, ਤੇ ਜਿਹੜੇ ਪਹੁੰਚੇ ਉਹਨਾਂ ਨਾਲ ਧੱਕਾ ਮੁੱਕੀ ਲਾਠੀਚਾਰਜ ਹੋਇਆ।
ਜੀ। ਹੂੰ ਹੂੰ ਹੂੰ
ਹਾਂ, ਕੁਝ ਤਰ੍ਹਾਂ ਕੱਲ ਇੱਥੇ ਚੰਡੀਗੜ੍ਹ ਦੀ ਹੱਦਾਂ ਟੱਪ ਕੇ, ਮਤਲਬ ਪੰਜਾਬ ਵਾਲੀ ਹੱਦ ਟੱਪ ਕੇ ਚੰਡੀਗੜ੍ਹ ਦੇ ਵਿੱਚ ਜਦੋਂ ਦਾਖਲ ਹੋਏ ਤਾਂ ਸੈਕਟਰ 43 ਦੇ ਬੱਸ ਸਟੈਂਡ ਦੇ ਨੇੜੇ ਘਿਰਾਓ ਪਾ ਕੇ ਉਹਨਾਂ ਦੇ ਉੱਤੇ ਵੀ ਅੱਥਰੂ ਗੈਸ ਦੇ ਗੋਲੇ, ਡਾਂਗਾਂ, ਉਹ ਸਾਰਾ ਕੁਝ, ਤੇ ਉਧਰੋਂ ਵੀ ਕਿਹਾ ਗਿਆ ਕਿ ਉਹਨਾਂ ਕੋਲ ਵੀ ਤਲਵਾਰਾਂ ਡੰਡੇ ਸੀਗੇ, ਫਿਰ ਟਕਰਾਅ ਵੀ ਹੋਇਆ ਤੇ ਕੁਝ ਪੁਲਿਸ ਵਾਲੇ ਵੀ ਜ਼ਖਮੀ ਹੋ ਗਏ।
ਹੂੰ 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 ਹੂੰ
ਤੋ ਇਸ ਸਾਰੇ ਵਰਤਾਰੇ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕਿਸੇ ਮੰਤਰੀ ਦਾ ਬਿਆਨ, ਕਿਸੇ ਸਰਕਾਰ ਦਾ ਬਿਆਨ, ਕਿਸੇ ਪ੍ਰਸ਼ਾਸਨ ਦੀ ਕੋਈ ਪਹਿਲਕਦਮੀ ਕਿਤੇ ਲੱਭੀ ਨਹੀਂ।
ਹੂੰ ਹੂੰ ਹੂੰ।
ਅੱਜ ਵੀ ਅਖਬਾਰਾਂ ਦੇ ਵਿੱਚ ਕੱਲ ਵਾਲੇ ਟਕਰਾਅ ਦੀਆਂ ਖਬਰਾਂ ਹੀ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੋਈ ਕਿਤੇ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਬਿਲਕੁਲ। ਹੂੰ
ਵੈਸੇ ਇਹ ਵੀ ਕੋਈ ਲੁਕਮਾ ਏਜੰਡਾ ਨਹੀਂ ਹੈਗਾ ਕਿ 8 ਜਾਂ 9 ਵਿਅਕਤੀ ਨਾਮਜ਼ਦ ਨੇ ਜਿਹੜੇ ਇਸ ਪ੍ਰਕਿਰਿਆ 'ਚ ਨੇ ਕਿ ਇਹ ਬੰਦੀ ਸਿੰਘ ਨੇ।
ਹੂੰ ਹੂੰ ਹੂੰ
ਪਰ ਜੇ ਹੁਣ ਆਪਾਂ ਜਿਵੇਂ ਅੰਮ੍ਰਿਤਪਾਲ ਸਿੰਘ ਹੋਰੀ ਤੇ ਉਹਦੇ ਸਾਥੀ ਗ੍ਰਿਫਤਾਰ ਨੇ, ਉਹਨਾਂ ਨੂੰ ਬੰਦੀ ਸਿੰਘਾਂ 'ਚ ਸ਼ਾਮਲ ਕਰੋਗੇ ਤਾਂ ਇਹ ਪ੍ਰਕਿਰਿਆ ਫਿਰ ਵੱਖਰੀ ਆ।
ਹੂੰ ਹੂੰ ਹੂੰ
ਇਹ ਵੀ ਸਾਨੂੰ ਸਮਝਣ ਦੀ ਲੋੜ ਆ ਕਿ ਸਾਨੂੰ ਨਖੇੜ ਕੇ ਵੀ ਚੱਲਣਾ ਪੈਣਾ ਕਿ ਮਸਲਾ ਕਿਹਨਾਂ ਦੀ ਲੜਾਈ ਦਾ ਔਰ ਕਿਸ ਰੂਪ ਦੀ ਲੜਾਈ ਦਾ।
ਹੂੰ
ਸੋ ਇਸ ਪ੍ਰਕਿਰਿਆ ਦੇ ਵਿੱਚ ਕਿਤੇ ਨਾ ਕਿਤੇ ਸਾਡੀਆਂ ਧਿਰਾਂ ਵੀ ਇੱਕ ਸੁਰਤ ਇਕਜੁੱਟ ਨਹੀਂ ਹੈਗੀ।
ਹੂੰ ਹੂੰ ਹੂੰ। ਸਹੀ।
ਜਿਹੜੀਆਂ ਧਿਰਾਂ ਰਿਹਾਈ ਦੀ ਲੜਾਈ ਲੜਦੀਆਂ ਨੇ, ਉਹ ਜਿਹੜੀ ਧਿਰ ਪਹਿਲ ਕਦਮੀ ਕਰ ਲੈਂਦੀ ਹੈ, ਬਾਕੀ ਧਿਰਾਂ ਫਿਰ ਜਦੇ ਪੈਰ ਖਿੱਚ ਲੈਂਦੀ ਹੈ ਕਿ ਬਾਈ ਇਹ ਤਾਂ ਮੂਹਰੇ ਹੋ ਗਿਆ, ਇਹਨੇ ਕੁਝ ਖੱਟ ਲੈਣਾ, ਇਹਨੇ ਕੁਝ ਬਣ ਲੈਣਾ, ਇਹਨੇ ਕੁਝ ਲੈ ਜਾਣਾ।
ਹੂੰ
ਫਿਰ ਉਹ ਜਦੋਂ ਝੰਡਿਆਂ ਦੀ ਲੜਾਈ ਹੈ, ਬੁੰਗਿਆਂ ਦੀ ਲੜਾਈ ਕਿ ਸਾਡੇ ਉੱਚੇ ਰਹਿਣ, ਫਿਰ ਉਹਦੇ ਵਿੱਚ ਬਾਕੀ ਧਿਰਾਂ ਕਿਨਾਰੇ ਹੋ ਜਾਂਦੀਆਂ।
ਹੂੰ ਹੂੰ
ਜਿਹੜੀਆਂ ਇਸ ਸੋਚ ਵਾਲੀਆਂ ਧਿਰਾਂ ਵੀ ਹੈ, ਜਿਵੇਂ ਆਪਾਂ ਕਿਸਾਨੀ ਜਥੇਬੰਦੀਆਂ ਦੇ ਹਵਾਲੇ ਨਾਲ ਲਗਾਤਾਰ ਗੱਲ ਕਰਦੇ ਆ ਕਿ ਇਕਜੁੱਟ ਨਹੀਂ ਗੇ, ਉਸੇ ਤਰ੍ਹਾਂ ਇੱਥੇ ਵੀ ਧਿਰਾਂ ਇਕਜੁੱਟ ਨਹੀਂ ਹੈਗੀ ਜਿਹੜੀ ਇਸ ਸੋਚ ਦੇ ਉੱਤੇ ਪਹਿਰਾ ਦੇ ਰਹੀਆਂ, ਉਹ ਧਿਰਾਂ ਵੀ ਇਕਜੁੱਟ ਨਹੀਂ।
ਹਾਂਜੀ। ਹੂੰ ਹੂੰ
ਸੋ ਇਸ ਲਈ ਕੋਈ ਹਵਾਰੇ ਵਾਲੀ ਧਿਰ ਅੱਡ ਹੈ, ਰਾਜੋਆਣਾ ਵਾਲੀ ਧਿਰ ਅੱਡ ਹੈ, ਹੈ ਨਾ, ਬਾਕੀ ਕੋਈ ਮਾਨ ਨਾਲ ਖੜਾ ਹੈ, ਕੋਈ ਦਲ ਖਾਲਸਾ ਨਾਲ ਖੜਾ ਹੈ, ਹੈ ਨਾ, ਕੋਈ ਕੁੱਕੀ ਗਿੱਲੋਣੀ ਸਾਈਡ ਤੇ ਖੜੇ ਨੇ। ਸੋ ਇਸ ਤਰ੍ਹਾਂ ਕਾਫੀ ਖਿਲਾਰਾ, ਉਸ ਦਾ ਵੀ ਫਿਰ ਰਾਜਨੀਤਿਕ ਧਿਰਾਂ, ਪ੍ਰਸ਼ਾਸਨਿਕ ਧਿਰਾਂ ਫਾਇਦਾ ਚੁੱਕਦੀਆਂ।
ਹੂੰ ਹੂੰ ਜੀ ਜੀ।
ਸੋ ਦੋ ਵਰ੍ਹੇ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ 2 ਵਰ੍ਹੇ ਬੀਤ ਗਏ, ਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੋਈ ਕਿਤੇ ਚਾਰਾਜੋਈ ਨਹੀਂ।
ਹੂੰ
ਹਾਂ, ਜਿੱਦਾਂ ਜਿੱਦਾਂ ਮਤਲਬ ਡੇਰਾ ਸਿਰਸਾ ਮੁਖੀ ਨੂੰ ਪੈਰੋਲ ਮਿਲਦੀ ਹੈ, ਤਦ ਤਦ ਇਹ ਮੁੱਦਾ ਅਖਬਾਰਾਂ, ਸੋਸ਼ਲ ਮੀਡੀਆ ਤੇ ਜ਼ਰੂਰ ਉੱਠਦਾ। ਹੁਣ ਕੱਲ ਆਸ਼ਾਰਾਮ ਬਾਪੂ ਨੂੰ ਜਿੱਦਾਂ ਹੀ ਜ਼ਮਾਨਤ ਮਿਲੀ, ਉਹਦੇ ਨਾਲ ਫੇਰ ਇਹ ਮੁੱਦਾ ਖੜਾ ਹੋਇਆ ਕਿ ਉਹਦੇ ਲਈ ਤਾਂ ਜ਼ਮਾਨਤ ਦਾ ਪ੍ਰਬੰਧ ਹੈਗਾ, ਹੈ ਨਾ, ਉਹਦੀ ਉਮਰ ਦਾ ਤਾਂ ਫਿਕਰ ਹੈਗਾ।
ਹੂੰ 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 ਹਾਂਜੀ ਹਾਂਜੀ। ਹੂੰ ਹੂੰ
ਜਿਹੜੇ ਇੱਥੇ ਉਮਰਾਂ ਹੰਢਾ ਚੁੱਕੇ, ਜਿਹੜੇ ਅਦਾਲਤੀ ਸਜ਼ਾਵਾਂ ਮਿਲਣ ਦੇ ਬਾਵਜੂਦ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਫਿਰ ਉਹਨਾਂ ਨੂੰ ਕਿਉਂ ਨਹੀਂ ਰਿਹਾਈ ਮਿਲਦੀ? ਹੈ ਤਾਂ ਕਾਨੂੰਨੀ ਤੌਰ ਦੇ ਉੱਤੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਦੇ ਬਾਵਜੂਦ ਵੀ ਪੈਰੋਲ ਤੱਕ ਨਹੀਂ ਮਿਲਦੀ, ਰਿਹਾਈ ਤੱਕ ਨਹੀਂ ਮਿਲਦੀ।
ਹੂੰ
ਸੋ ਇਹ ਸਾਰੀ ਪ੍ਰਕਿਰਿਆ ਵੱਡਾ ਸਵਾਲ ਪੈਦਾ ਕਰਦੀ ਹੈ। ਹਾਂ, ਸਰਕਾਰਾਂ ਇਹਦੀ ਅਣਦੇਖੀ ਪ੍ਰਵੀਨ ਜੀ ਇਸ ਹਵਾਲੇ ਨਾਲ ਕਰ ਦਿੰਦੀਆਂ ਨੇ ਜਾਂ ਪੁਲਿਸ ਤੰਤਰ ਕਿ ਨਹੀਂ ਜੀ, ਇਹਨਾਂ ਦੇ ਬਾਹਰ ਆਉਣ ਨਾਲ ਨਾ ਸਮਾਜ ਨੂੰ ਖਤਰਾ ਹੈ ਤੇ ਅਮਨ ਕਾਨੂੰਨ ਭੰਗ ਹੋ ਜਾਊਗਾ।
ਹੂੰ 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 ਹੂੰ
ਮਤਲਬ ਅਦਾਲਤ ਨੇ ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਤਾਂ ਉਹਨਾਂ ਨੇ ਜਿਸ ਹਵਾਲੇ ਨਾਲ ਤੁਸੀਂ ਉਹਨਾਂ ਦੇ ਤੱਥ ਸਬੂਤ ਰੱਖੇ ਹੋਣੇ, ਉਸ ਹਿਸਾਬ ਨਾਲ ਸਜ਼ਾ ਸੁਣਾਤੀ।
ਹੂੰ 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 ਹੂੰ।
ਤੇ ਜੇ ਸੱਚਮੁੱਚ ਅਜਿਹਾ ਕੁਝ ਬਾਹਰ ਆ ਕੇ ਹੋਊਗਾ ਤਾਂ ਭਾਈ ਪੁਲਿਸ ਵੀ ਇੱਥੇ ਹੀ ਆ, ਸਰਕਾਰ ਵੀ ਇੱਥੇ ਹੀ, ਅਦਾਲਤਾਂ ਵੀ ਇੱਥੇ
ਕਾਨੂੰਨ ਵੀ ਇੱਥੇ ਹੀ ਹੈ, ਬਿਲਕੁਲ ਸਹੀ।
ਹੈ ਨਾ। ਪਰ ਤੁਸੀਂ ਇਹ ਵਧੀਕੀ ਕਿਉਂ? ਅਦਾਲਤ ਉੱਪਰ ਫੈਸਲਾ ਕਰਨ ਵਾਲੀ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਕੌਣ ਹੋ ਗਿਆ ਕਿ ਹਾਂ ਮਿਲੀ ਹੋਈ ਸਜ਼ਾ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਨਹੀਂ?
ਕੌਣ ਹੁੰਦਾ? ਬਿਲਕੁਲ ਬਿਲਕੁਲ ਸਹੀ।
ਔਰ ਇਹ ਇਕੱਲੇ ਬੰਦੀ ਸਿੰਘਾਂ ਦਾ ਮਾਮਲਾ ਨਹੀਂ, ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਅਜਿਹੇ ਕਿੰਨੇ ਹੀ ਵੱਖ-ਵੱਖ ਮੁੱਦਿਆਂ ਤੇ ਲੜਾਈ ਲੜਨ ਵਾਲੀਆਂ ਧਿਰਾਂ ਅੰਦਰ ਨੇ।
ਹੂੰ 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 ਹੂੰ
ਜੇ ਡੇਰਾ ਸਿਰਸਾ ਮੁਖੀ ਨੂੰ ਬਲਾਤਕਾਰੀ ਔਰ ਕਤਲ ਦੇ ਬਾਵਜੂਦ ਪੈਰੋਲ ਮਿਲ ਸਕਦੀ ਆ, ਜੇਕਰ ਆਸ਼ਾਰਾਮ ਬਾਪੂ ਤੇ ਉਹਦੇ ਮੁੰਡੇ ਜਿਹੜੇ ਇਸ ਮਸਲਿਆਂ 'ਚ ਬਲਾਤਕਾਰੀ ਸ਼ੋਸ਼ਣ ਦੇ ਮਾਮਲਿਆਂ 'ਚ ਘਿਰੇ ਨੇ, ਉਹਨਾਂ ਨੂੰ ਜ਼ਮਾਨਤ ਮਿਲ ਸਕਦੀ ਆ, ਇੱਥੇ ਤਾਂ ਕੋਈ ਕਰੈਕਟਰ ਵਾਲਾ ਵੀ ਮਸਲਾ ਨਹੀਂ।
ਹੂੰ ਹੂੰ
ਇਹ ਤਾਂ ਇੱਕ ਉਸ ਹਵਾ ਦੇ ਵੇਵ ਦੇ ਵਿੱਚ ਆਈ ਇੱਕ ਜੰਗ ਸੀ ਜਿਹਦੇ ਵਿੱਚ ਇਹ ਹਿੱਸੇਦਾਰ ਸੀਗੇ, ਇਸ ਲਈ ਇਹਦੇ ਉੱਤੇ ਉਸ ਤਰ੍ਹਾਂ ਨਜ਼ਰਸਾਨੀ ਕਿਉਂ ਨਹੀਂ? ਇਹ ਆਪਣੇ ਆਪ 'ਚ ਵੱਡਾ ਸਵਾਲ ਹੈ।
ਹੂੰ
ਪਰ ਸਾਡੀ ਇਕਜੁੱਟਤਾ ਨਾ ਹੋਣਾ ਤੇ ਸਾਡੀ ਇਕਸੁਰਤਾ ਨਾ ਹੋਣਾ, ਸਟੇਟ ਦਾ ਨਾਲ ਸਾਥ ਨਾ ਦੇਣਾ, ਇਹਦੇ ਕਾਰਨ ਹੀ ਫਿਰ ਪ੍ਰਸ਼ਾਸਨ ਤੇ ਪੁਲਿਸ ਨੂੰ ਵਧੀਕੀ ਕਰਨ ਦਾ ਮੌਕਾ ਮਿਲਦਾ।
ਹੂੰ ਹੂੰ। ਹਾਂਜੀ ਬਿਲਕੁਲ। ਦੇਖੋ, ਅਸੀਂ ਉਹਨਾਂ ਦੇ ਐਕਸ਼ਨ ਦੇ ਨਾਲ ਸਹਿਮਤ ਹੋਈਏ ਨਾ ਹੋਈਏ, ਇਹ ਇੱਕ ਵੱਖਰੀ ਗੱਲ ਹੈ, ਇਹ ਵੱਖਰਾ ਸਵਾਲ ਹੈ।
ਇਹ ਵੱਖਰਾ ਸਵਾਲ ਹੈ, ਇਹ ਵੱਖਰਾ ਸਵਾਲ ਹੈ। ਹਰੇਕ ਨੂੰ ਮਨੁੱਖੀ ਅਧਿਕਾਰ ਦੇ ਤੌਰ ਤੇ ਹੱਕ ਹੈ।
ਹਾਂਜੀ, ਹੱਕ ਹੈ ਬਿਲਕੁਲ। ਔਰ ਨਾ ਸਿਰਫ ਇਹ ਗੱਲ ਤੁਸੀਂ ਬਹੁਤ ਸੋਹਣੀ ਕਹੀ ਆ ਵੀ ਇਕੱਲੇ ਬੰਦੀ ਸਿੰਘਾਂ ਦੀ ਗੱਲ ਨਹੀਂ, ਜਿਹੜੇ ਵੀ ਲੋਕਾਂ ਨੇ ਸਰਕਾਰ ਦੇ ਵਿਰੁੱਧ ਜਾਂ ਸਿਸਟਮ ਦੇ ਵਿਰੁੱਧ ਗੱਲ ਕੀਤੀ ਆ, ਉਹ ਸਾਰੇ ਜੇਲ੍ਹ ਹੀ ਡੱਕੇ ਗਏ ਨੇ। ਤੇ ਸਾਨੂੰ ਤਾਂ ਉਹਨਾਂ ਸਾਰਿਆਂ ਦੇ ਨਾਲ ਨਾਲ ਕਹਿ ਲਓ ਬੰਦੀ ਸਿੰਘਾਂ ਦੀ ਗੱਲ ਕਰਨੀ ਚਾਹੀਦੀ ਹੈ ਜਾਂ ਬੰਦੀ ਸਿੰਘਾਂ ਦੇ ਨਾਲ ਨਾਲ ਉਹਨਾਂ ਸਾਰਿਆਂ ਦੀ ਗੱਲ ਕਰਨੀ ਚਾਹੀਦੀ ਹੈ। ਵਿਚਾਰਧਾਰਕ ਤੌਰ ਤੇ ਇਕੱਲੀ ਇੱਕ ਧਿਰ ਲਈ ਕਿਉਂ?
ਉਹਦੇ ਨਾਲ ਤੁਹਾਡੀ ਤਾਕਤ ਵੱਧਦੀ ਹੈ, ਉਹਦੇ ਨਾਲ ਤੁਹਾਡੀ ਤਾਕਤ ਵੱਧਦੀ ਹੈ, ਉਹਦੇ ਨਾਲ ਤੁਹਾਡਾ ਸਵਾਲ ਵੱਡਾ ਹੁੰਦਾ।
ਹਾਂਜੀ, ਤਾਕਤ ਵੱਧਦੀ, ਬਿਲਕੁਲ, ਆਵਾਜ਼ ਬੁਲੰਦ ਹੁੰਦੀ ਹੈ ਤੁਹਾਡੀ। ਜੀ ਸ਼ਰਮਾ ਜੀ, ਇੱਕ ਕਿਸਾਨ ਧਿਰਾਂ ਇੱਕ ਵੱਖਰੀ ਤਰ੍ਹਾਂ ਦੀ ਗੱਲ ਕਰ ਰਹੀਆਂ ਨੇ। ਕਿਸਾਨੀ ਸੰਘਰਸ਼ ਦੇ ਨਾਲ ਜਾਂ ਕਿਸਾਨੀ ਸੰਘਰਸ਼ ਦੀ ਜਾਂ ਕਿਸੇ ਵੀ ਸੰਘਰਸ਼ ਦੀ ਤਹਿਜ਼ੀਬ ਦੇ ਨਾਲ ਇਹ ਗੱਲ ਮੇਲ ਘੱਟ ਖਾਂਦੀ ਹੈ। ਹਾਂ, ਜਜ਼ਬਾਤੀ ਤੌਰ ਤੇ ਚੰਗੀ ਜ਼ਰੂਰ ਲੱਗਦੀ ਹੈ। ਕਹਿੰਦੇ ਡੱਲੇਵਾਲ ਨੂੰ ਕੁਝ ਹੋਇਆ ਤਾਂ ਕੇਂਦਰ ਸਥਿਤੀ ਸੰਭਾਲ ਨਹੀਂ ਸਕੂਗਾ ਫਿਰ।
ਦੇਖੋ, ਜਥੇਬੰਦੀਆਂ ਦੇ ਆਗੂਆਂ ਨੇ ਲੋਕਾਂ ਦੇ ਰੋਹ ਨੂੰ ਦੇਖਦਿਆਂ ਹੋਇਆਂ ਇਹ ਗੱਲ ਕਹੀ ਹੈ, ਨਾ ਕਿ ਉਹਨਾਂ ਨੇ ਕੋਈ ਹਮਲਾ ਕਰਨ ਦੀ ਜਾਂ ਚੇਤਾਵਨੀ ਦਿੱਤੀ ਹੈ ਕੋਈ।
ਹੂੰ ਹੂੰ ਹੂੰ
ਇਹ ਉਹਨਾਂ ਨੇ ਸਰਕਾਰ ਨੂੰ ਸੁਚੇਤ ਕਰਨ ਦੇ ਹਵਾਲੇ ਨਾਲ ਇਹ ਗੱਲ ਕਹੀ ਹੈ।
ਜੀ ਜੀ।
ਇਸ ਨੂੰ ਇਸ ਨਜ਼ਰੀਏ ਤੋਂ ਦੇਖਣ ਦੀ ਲੋੜ ਹੈ।
ਹੂੰ ਹੂੰ
ਅਸਲ 'ਚ ਲਗਾਤਾਰ ਹੁਣ ਅੱਜ ਜਿਵੇਂ ਆਪਾਂ ਗੱਲ ਕਰੀਏ 44ਵੇਂ ਦਿਨ ਦੇ ਵਿੱਚ ਡੱਲੇਵਾਲ ਹੋਰਾਂ ਦਾ ਮਰਨ ਵਰਤ ਦਾਖਲ ਹੋ ਗਿਆ ਤੇ ਪਿਛਲੇ 3 ਦਿਨਾਂ ਤੋਂ ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੈ।
ਹੂੰ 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 ਹੂੰ
ਜਿਸ ਦਿਨ ਮਹਾਪੰਚਾਇਤ ਸੀਗੀ ਉਦਣ ਉਹ ਜਦੋਂ ਸੰਬੋਧਨ ਕਰ ਰਹੇ ਸੀ ਉਸ ਦੌਰਾਨ ਸਿਹਤ ਵਿਗੜ ਗਈ, ਉਹ ਤੋਂ ਬਾਅਦ ਉਲਟੀਆਂ ਲੱਗੀਆਂ ਤੇ ਹੁਣ ਉਹ ਬੋਲ ਵੀ ਨਹੀਂ ਪਾ ਰਹੇ ਤੇ ਉਹਨਾਂ ਦੀ ਪਲਸ ਰੇਟ 38 ਤੱਕ ਵੀ ਥੱਲੇ ਜਾ ਰਹੀ ਆ, ਹੈਨਾ, ਤੇ ਬੀਪੀ ਘੱਟ ਵੱਧ ਬਹੁਤ ਰਿਹਾ।
ਹੂੰ ਹੂੰ ਹੂੰ
ਉਹ ਦੱਸ ਰਹੇ ਸੀਗੇ ਕਿ ਜੇ ਲੱਤਾਂ ਨੂੰ ਥੋੜਾ ਉੱਪਰ ਚੱਕ ਦੋ ਤਾਂ ਥੋੜਾ ਜਿਹਾ ਕੰਟਰੋਲ ਹੋ ਜਾਂਦਾ, ਨਹੀਂ ਕੰਟਰੋਲ ਹੁੰਦਾ।
ਅੱਛਾ।
ਲਗਾਤਾਰ ਡਾਕਟਰ ਰਾਤ ਨੂੰ 3-3 4-4 ਵਾਰ ਮਤਲਬ ਚੈੱਕ ਕਰ ਰਹੇ ਨੇ। ਸੋ ਕਾਫੀ ਨਾਜ਼ੁਕ ਸਥਿਤੀ ਬਣੀ ਆ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਔਰ ਡਾਕਟਰ ਦਮ ਭਰ ਰਹੇ ਨੇ ਕਿ ਜੇਕਰ ਅੱਜ ਵੀ ਮਰਨ ਵਰਤ ਚੋਂ ਬਾਹਰ ਆ ਜਾਣ ਜਗਜੀਤ ਸਿੰਘ ਡੱਲੇਵਾਲ ਹੋਰੀ, ਤਦ ਵੀ ਹੁਣ ਪੁਰਾਣੀ ਸਿਹਤ ਹਾਸਲ ਨਹੀਂ ਕਰ ਸਕਦੇ।
ਹੂੰ ਹੂੰ ਓ ਅੱਛਾ।
ਤੇ ਹੁਣ ਤਾਂ ਇਹ ਹੈ ਕਿ ਕਿਸੇ ਵੀ ਪਲ ਕੁਝ ਵੀ ਸੰਭਵ ਹੈ। ਜਿਹੜਾ 1.5 ਘੰਟਾ ਬੰਦਾ ਮਤਲਬ ਕਿ ਇੱਕ ਤਰ੍ਹਾਂ ਨਾਲ ਕੋਮਾ 'ਚ ਜਾਣ ਵਾਲੀ ਸਥਿਤੀ ਹੁੰਦੀ ਹੈ, ਉਹ ਬੇਹੋਸ਼ੀ ਨੂੰ, ਤੇ ਉਹਦੇ ਵਿੱਚੋਂ ਕਈ ਵਾਰ ਪਰਤਣਾ ਔਖਾ ਹੋ ਜਾਂਦਾ ਹੈ, ਹੈਨਾ।
ਹੂੰ
ਸੋ ਪਰ ਫਿਰ ਵੀ ਉਹ ਡਾਕਟਰਾਂ ਦੀ ਤੇ ਨਾਲ ਦੇ ਸਿਰ ਦੇ ਲੋਕਾਂ ਦੀ ਕੋਸ਼ਿਸ਼ਾਂ ਦੇ ਵਿੱਚੋਂ ਚਲੋ ਪਰਤੇ ਆਏ, ਪਰ ਅਜੇ ਵੀ ਸਥਿਤੀ ਸਥਿਰ ਨਹੀਂ ਹੈ।
ਹੂੰ ਹੂੰ
ਲਗਾਤਾਰ ਮਤਲਬ ਕਿ ਬੀਪੀ ਤੇ ਸ਼ੂਗਰ ਲੈਵਲ ਘੱਟ ਵੱਧ ਰਿਹਾ ਤੇ ਪਲਸ ਰੇਟ ਸਾਥ ਛੱਡ ਰਹੀ ਆ।
ਹੂੰ ਹੂੰ
ਸੋ ਇਸ ਲਈ ਫਿਕਰਮੰਦੀ ਆ। ਉਸੇ ਫਿਕਰਮੰਦੀ ਚੋਂ ਬਾਕੀ ਜਥੇਬੰਦੀਆਂ ਨੇ ਅਗਲੇ ਪ੍ਰੋਗਰਾਮ ਐਲਾਨਣੇ ਸ਼ੁਰੂ ਕਰ ਦਿੱਤੇ। ਸਰਵਣ ਸਿੰਘ ਪੰਧੇਰ ਕਹਿ ਰਹੇ ਸੀਗੇ ਕਿ ਬਈ ਲੋਹੜੀ ਵਾਲੇ ਦਿਨ ਅਸੀਂ ਉਹ ਕਾਗਜ਼ ਫੂਕਾਂਗੇ ਜਿਹੜਾ ਉਹਨਾਂ ਨੇ ਖਰੜਾ ਪੰਜਾਬ ਨੂੰ ਭੇਜਿਆ, ਉਹਦੀਆਂ ਕਾਪੀਆਂ ਅਸੀਂ ਲੋਹੜੀ 'ਚ ਫੂਕਾਂਗੇ ਕਿ ਇਹ ਪਹਿਲੇ 3 ਖੇਤੀ ਕਾਨੂੰਨਾਂ ਦਾ ਇੱਕ ਰੂਪ ਹੈ ਜਿਹਦੀ ਗੱਲ ਆਪਾਂ ਲਗਾਤਾਰ ਕਰਦੇ ਆਏ ਹਾਂ।
ਹੂੰ ਹੂੰ ਹੂੰ
ਸੋ ਉਹ ਉਸ ਤਰ੍ਹਾਂ ਪ੍ਰਦਰਸ਼ਨ ਕਰਨਾ। ਤੇ 26 ਜਨਵਰੀ ਨੂੰ ਕਹਿੰਦੇ ਪੂਰੇ ਦੇਸ਼ ਦੇ ਵਿੱਚ ਅਸੀਂ ਟਰੈਕਟਰ ਮਾਰਚ ਕਰਾਂਗੇ, ਪੂਰਾ ਮੁਲਕ ਦੀਆਂ ਜਥੇਬੰਦੀਆਂ ਜਿਹੜੀਆਂ ਨਾਲ ਨੇ ਉਹ ਮਿਲ ਕੇ ਟਰੈਕਟਰ ਮਾਰਚ ਕਰਨਗੀਆਂ।
ਹੂੰ ਹੂੰ ਹੂੰ
ਪਰ ਕੀ 13 ਤੇ ਕੀ 26, ਉਸ ਸਮੇਂ ਤੱਕ ਸਰਕਾਰ ਜੇਕਰ ਨਹੀਂ ਸੁਣਦੀ ਤਾਂ ਡੱਲੇਵਾਲ ਹੋਰਾਂ ਦਾ ਕੀ ਬਣੇਗਾ?
ਹੂੰ
ਉਹਨਾਂ ਦੀ ਤਾਂ ਜਾਨ ਤੇ ਬਣ ਆਈ ਆ, ਉਹਨਾਂ ਦੀ ਜਾਨ ਨੂੰ ਖਤਰਾ ਹੈ।
ਹੂੰ ਜੀ ਜੀ।
ਜਦੋਂ ਕਿ ਅਜੇ ਵੀ ਸਿੱਖੀ ਨੂੰ ਪਰਨਾਈਆਂ ਹੋਈਆਂ ਧਿਰਾਂ ਇਹ ਕਹਿ ਰਹੀਆਂ ਨੇ ਕਿ ਐਦਾਂ ਮਰਨ ਦਾ ਸਾਡੇ ਸਿਧਾਂਤ ਨਹੀਂ ਹੈਗਾ, ਐਦਾਂ ਜਾਨ ਦੇਣ ਦਾ ਸਿਧਾਂਤ ਨਹੀਂ ਹੈਗਾ, ਅਸੀਂ ਤਾਂ ਜੂਝ ਕੇ ਕੁਰਬਾਨੀ ਦੇਣ ਵਾਲੇ ਲੋਕ ਹਾਂ।
ਹੂੰ ਨਹੀਂ ਹੈਗਾ ਜੀ, ਬਿਲਕੁਲ। ਹੂੰ
ਸੋ ਪਰ ਉਸ ਦੇ ਬਾਵਜੂਦ ਵੀ ਡੱਲੇਵਾਲ ਹੋਰਾਂ ਦੇ ਸਿਰੜਨ ਨੂੰ ਲੈ ਕੇ, ਉਹਨਾਂ ਦੇ ਇਸ ਫੈਸਲੇ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨਾਲ ਨੇ, ਸੁਹਿਰਦ ਧਿਰਾਂ ਨਾਲ ਨੇ, ਪੰਜਾਬ ਦੇ ਲੋਕ ਫਿਕਰਮੰਦ ਨੇ, ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪੰਜਾਬੀ ਕਿਸਾਨੀ ਇਸ ਮਸਲੇ ਨਾਲ ਜੁੜੀਆਂ ਧਿਰਾਂ ਬੈਠੀਆਂ ਨੇ ਉਹ ਹੁਣ ਫਿਕਰਮੰਦ ਨੇ।
ਹੂੰ ਹੂੰ
ਉਹਨਾਂ ਦੇ ਫਿਕਰ ਦੇ ਵਿੱਚੋਂ ਹੀ ਇਹ ਖਬਰ ਜਥੇਬੰਦੀਆਂ ਦੇ ਹਵਾਲੇ ਨਾਲ ਬਾਹਰ ਆਈ ਹੈ ਕਿ ਹਾਂ, ਜੇਕਰ ਹੁਣ ਇਹਨਾਂ ਦੀ ਸਿਹਤ ਨੂੰ ਕੁਝ ਹੋਇਆ ਫਿਰ ਕੇਂਦਰ ਤੋਂ ਸਥਿਤੀ ਸੰਭਾਲ ਨਹੀਂ ਹੋਣੀ, ਕਿਉਂਕਿ ਫਿਰ ਕਿਤੇ ਵੀ ਉਬਾਲ ਆ ਸਕਦਾ ਔਰ ਉਹ ਉਬਾਲ ਕਿਸੇ ਤਰ੍ਹਾਂ ਦਾ ਵੀ ਰੂਪ ਲੈ ਸਕਦਾ।
ਹੂੰ ਹੂੰ
ਇਸ ਲਈ ਇਹ ਫਿਕਰ ਹੈ ਔਰ ਸਰਕਾਰ ਨੂੰ ਇਸ ਦੀ ਗੰਭੀਰਤਾ ਤੇ ਗੱਲ ਕਰਨੀ ਚਾਹੀਦੀ ਹੈ, ਗੌਰ ਕਰਨੀ ਚਾਹੀਦੀ ਹੈ। ਸਪੀਕਰ ਸਾਹਿਬ ਵੀ ਅਪੀਲ ਕਰ ਰਹੇ ਨੇ, ਸੁਪਰੀਮ ਕੋਰਟ ਦੀ ਕਮੇਟੀ ਵੀ ਅਪੀਲ ਕਰ ਰਹੀ ਆ, ਮੁੱਖ ਮੰਤਰੀ ਸਾਹਿਬ ਵੀ ਅਪੀਲ ਕਰ ਰਹੇ ਨੇ, ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਅਪੀਲ ਕਰ ਰਹੇ ਨੇ, ਵਿਰੋਧੀ ਧਿਰ ਦੇ ਲੀਡਰ ਵੀ ਅਪੀਲ ਕਰ ਰਹੇ ਨੇ। ਮਤਲਬ ਅਪੀਲਾਂ ਨਾਲ ਮਸਲਾ ਹੱਲ ਹੋਏਗਾ? ਤੁਸੀਂ ਅਜੇ ਤੱਕ ਸਰਬ ਪਾਰਟੀ ਮੀਟਿੰਗ ਨਹੀਂ ਬੁਲਾਈ ਕਿਸਾਨੀ ਮਸਲੇ ਤੇ, ਤੁਸੀਂ ਅਜੇ ਤੱਕ ਉਸ ਖਰੜੇ ਦੇ ਰੂਪ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਬੁਲਾਉਣ ਦੀ ਗੱਲ ਨਹੀਂ ਕੀਤੀ, ਤੁਸੀਂ ਅਜੇ ਤੱਕ ਦਿੱਲੀ ਜਾ ਕੇ ਕੋਈ ਚਾਰਜੋਈ ਕਰਦੇ ਨਜ਼ਰ ਨਹੀਂ ਆਏ, ਹੈਨਾ।
ਕੁਝ ਵੀ ਨਹੀਂ ਕੀਤਾ।
ਕੋਈ ਵੀ ਧਿਰ ਨਾ ਪੰਜਾਬ ਦੀ ਬੀਜੇਪੀ ਵਾਲੀ ਲੀਡਰਸ਼ਿਪ ਜਾਵੇ, ਮੈਂ ਕਹਿੰਦਾ ਇਸੇ ਨਾਤੇ ਚਲੀ ਜਾਂਦੀ ਪੰਜਾਬ ਦੀ ਬੀਜੇਪੀ ਕਿ ਜੀ ਜੇ ਡੱਲੇਵਾਲ ਨੂੰ ਕੁਝ ਹੋ ਗਿਆ ਪੰਜਾਬ ਸਥਿਤੀ ਵਿਗੜ ਜੂਗੀ ਜੀ, ਤੋ ਸਾਡੇ ਲਈ ਜੀ ਜਿੰਨਾ ਕੁ ਅਸੀਂ ਮਾਹੌਲ ਬਣਾ ਲਏ ਉਹ ਖਰਾਬ ਹੋ ਜੂਗਾ ਜੀ, ਇਸੇ ਨਾਤੇ ਚਲੇ ਜਾਓ, ਜੇ ਕਿਸਾਨੀ ਦੇ ਲਈ ਨਹੀਂ ਜਾਣਾ ਆਪਣੀ ਚਮੜੀ ਬਚਾਉਣੇ ਚਲੇ ਜਾਓ, ਪਰ ਉਹ ਵੀ ਨਹੀਂ ਜਾ ਕੇ ਰਾਜੀ, ਹੈਨਾ।
ਜੀ। ਹੂੰ, ਹੂੰ। ਹੂੰ, ਹੂੰ, ਹੂੰ। ਜੀ, ਜੀ। ਹੂੰ।
ਤੇ ਨਾ ਪੰਜਾਬ ਸਰਕਾਰ ਜਿਹਦੀ ਜ਼ਿੰਮੇਵਾਰੀ ਬਣਦੀ ਹੈ ਨਾ ਉਹ ਜਾ ਕੇ ਰਾਜੀ ਹੈ। ਵਿਰੋਧੀ ਧਿਰ ਦਾ ਲੀਡਰ ਦਾ ਉਹਦਾ ਤਾਂ ਚਾਹੀਦਾ ਸੀ ਪ੍ਰਤਾਪ ਬਾਜਵੇ ਨੂੰ, ਪਰ ਪ੍ਰਤਾਪ ਬਾਜਵੇ ਦੀਆਂ ਲੱਤਾਂ ਕੀ ਇੰਨਾ ਵੀ ਭਾਰ ਨਹੀਂ ਚੱਲਦੀਆਂ ਕਿ ਉਹ ਦਿੱਲੀ ਜਾ ਕੇ ਮੋਦੀ ਦੇ ਘਰ ਮੂਹਰੇ ਬਹਿ ਜਾਵੇ, ਹੈਨਾ।
ਹੂੰ। ਹੂੰ।
ਕਿਹਨੂੰ ਡਰ ਲੱਗਦਾ ਈਡੀ ਤੋਂ, ਕਿਹਨੂੰ ਕਿਹਨੂੰ ਡਰ ਲੱਗਦਾ ਸੀਬੀਆਈ ਤੋਂ, ਕਿਹਨੂੰ ਕਿਹਨੂੰ ਡਰ ਲੱਗਦਾ ਅਮਿਤ ਸ਼ਾਹ ਤੇ ਮੋਦੀ ਤੋਂ, ਇਹ ਸਭ ਦੇ ਸਾਹਮਣੇ ਦਿਖਦਾ।
ਸਹੀ, ਸਹੀ, ਸਹੀ। ਹੂੰ। ਜੀ।
ਸੋ ਇਸ ਲਈ ਸਰਕਾਰਾਂ ਦੀ ਇਸ ਤਰ੍ਹਾਂ ਦੀ ਬੇਰੁਖੀ ਤੇ ਡੱਲੇਵਾਲ ਦੀ ਸਿਹਤ ਤੇ ਉਹਦੀ ਫਿਕਰ, ਉਹਦੇ ਵਿੱਚੋਂ ਜਥੇਬੰਦੀਆਂ ਨੇ ਇਹ ਅਗਲੇ ਪ੍ਰੋਗਰਾਮ ਵੀ ਦੇਤੇ ਤੇ ਕੇਂਦਰ ਨੂੰ ਇਹ ਸੁਚੇਤ ਵੀ ਕੀਤਾ ਕਿ ਫਿਰ ਜੇ ਕੁਝ ਹੋਇਆ ਤਾਂ ਸਥਿਤੀ ਤੋਂ ਸੰਭਾਲੋ।
ਹੂੰ। ਜੀ, ਬਿਲਕੁਲ, ਬਿਲਕੁਲ। ਆ ਜਿਹੜਾ ਤੁਸੀਂ ਦੂਜੇ ਸਿਆਸੀ ਧਿਰਾਂ ਵਾਲਾ ਗੱਲ ਕਹੀ ਹੈ ਨਾ, ਇਹ ਬਿਲਕੁਲ ਸਹੀ ਗੱਲ ਆ। ਉੱਥੇ ਫੋਟੋ ਸੈਸ਼ਨ ਕਰਾਉਣ ਤਾਂ ਸਾਰੇ ਹੀ ਚਲੇ ਜਾਂਦੇ ਆ, ਪਰ ਜ਼ਮੀਨ ਤੇ ਕੋਈ ਕੰਮ ਕਰਦਾ ਨਜ਼ਰ ਨਹੀਂ ਆਉਂਦਾ। ਉਹ ਹੱਕ ਦੀ ਜਿਹੜੀ ਗੱਲ ਆ ਉਹ ਕਰਦਾ ਕੋਈ ਨਜ਼ਰ ਨਹੀਂ ਆਉਂਦਾ। ਅਗਲੀ ਗੱਲ ਕਰੀਏ ਸ਼ਰਮਾ ਜੀ ਅਕਾਲੀ ਦਲ ਦੀ। ਅਕਾਲੀ ਦਲ ਦੇ ਬਾਰੇ ਆਪਾਂ ਚਰਚਾ ਹੀ ਕਰ ਰਹੇ ਸੀਗੇ ਕਿ ਗੁਨਾਹ ਤਾਂ ਕਬੂਲ ਕਰ ਲਏ ਆ ਤੇ ਕੀ ਹੁਣ ਲੋਕਾਂ ਦੇ ਵਿੱਚ ਕਿਸ ਤਰੀਕੇ ਨਾਲ ਜਾਊਗਾ ਅਕਾਲੀ ਦਲ ਜਾਂ ਬਾਦਲ ਪਰਿਵਾਰ। ਹਜੇ ਇਹ ਤਾਂ ਚਰਚਾਵਾਂ ਚੱਲ ਹੀ ਰਹੀਆਂ ਸੀਗੀਆਂ, ਉਧਰ ਕਹਿੰਦੇ ਖਬਰ ਇਹ ਆ ਰਹੀ ਹੈ ਵੀ ਸੁਖਬੀਰ ਨੇ ਜਿਹੜੇ ਗੁਨਾਹ ਕਬੂਲੇ ਸੀ ਉਹਨਾਂ ਤੋਂ ਪੂਰੀ ਤਰ੍ਹਾਂ ਪੱਲਾ ਹੀ ਝਾੜ ਲਿਆ ਜੀ।
ਪ੍ਰਵੀਨ ਜੀ, ਜਿਸ ਦਿਨ ਸੁਖਬੀਰ ਬਾਦਲ ਹੋਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ, ਉਸ ਸਮੇਂ ਵਾਲੀ ਚਿੱਠੀ ਖੂਬ ਚਰਚਾ ਚ ਆਈ ਸੀ।
ਹੂੰ, ਹੂੰ।
ਜਦੋਂ ਉਸ ਤੋਂ ਬਾਅਦ ਉਹਨਾਂ ਨੂੰ ਤਨਖਾਹ ਨਹੀਂ ਲੱਗ ਰਹੀ ਸੀ, ਉਹਨਾਂ ਨੇ ਇੱਕ ਵੱਡੀ 5-6 ਪੰਨੇ ਦੀ ਚਿੱਠੀ ਲਿਖੀ ਸੀ।
ਹੂੰ, ਹੂੰ, ਹੂੰ।
ਉਸ ਚਿੱਠੀ ਦੇ ਹਵਾਲੇ ਨਾਲ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਜੀ ਸਾਨੂੰ ਤਾਂ ਬਦਨਾਮ ਕੀਤਾ ਜਾ ਰਿਹਾ, ਸਾਨੂੰ ਤਾਂ ਉਹੀ ਉਲਝਾਇਆ ਜਾ ਰਿਹਾ ਹੈ, ਹੈਨਾ, ਅਸੀਂ ਫਿਰ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਸਾਰਾ ਕੁਝ ਮੰਨਣ ਲਈ ਤਿਆਰ ਆ, ਆਪਣੀ ਝੋਲੀ ਪਾਉਣ ਲਈ ਤਿਆਰ ਆ।
ਹਾਂਜੀ।
ਤੇ ਉਸ ਸਮੇਂ ਆਪਾਂ ਸਵਾਲ ਖੜੇ ਕੀਤੇ ਸੀ ਕਿ ਕੀ ਸੁਖਬੀਰ ਬਾਦਲ ਇਹ ਕਹਿ ਰਹੇ ਨੇ ਕਿ ਮੈਂ ਗੁਨਾਹ ਤਾਂ ਕੋਈ ਨਹੀਂ ਕੀਤਾ ਜੀ, ਪਰ ਤਾਂ ਵੀ ਮੈਂ ਸਜ਼ਾ ਲੈਣ ਲਈ ਤਿਆਰ।
ਹੂੰ। ਹੂੰ, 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 ਹੂੰ।
ਤੋਂ ਉਸ ਵਰਤਾਰੇ ਤੋਂ ਬਾਅਦ ਜਦੋਂ ਆਖਰ ਸੁਖਬੀਰ ਬਾਦਲ ਤੇ ਉਹਨਾਂ ਸਾਥੀਆਂ ਨੂੰ ਤਲਬ ਕੀਤਾ ਗਿਆ ਤੇ ਉਹਨਾਂ ਨੂੰ ਕਤਾਰ 'ਚ ਖੜਾ ਕੇ ਗੁਨਾਹਾਂ ਦੀ ਉਸ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਤੋਂ ਪੁੱਛਿਆ ਗਿਆ ਤੇ ਹਾਂ ਹਾਂ 'ਚ ਜਵਾਬ ਦਿੱਤੇ, ਤੁਸੀਂ ਅਕਾਲ ਤਖਤ ਸਾਹਿਬ ਸਾਹਮਣੇ ਖੜ ਕੇ ਗੁਨਾਹ ਕਬੂਲੇ ਨੇ।
ਹੂੰ, ਹੂੰ। ਹੂੰ, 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 ਹੂੰ।
ਹੁਣ ਤੁਸੀਂ ਕਹਿ ਰਹੇ ਹੋ ਕਿ ਇਹ ਜੀ ਸਾਡਾ ਕੀਤਾ ਹੋਇਆ ਕੋਈ ਗੁਨਾਹ ਨਹੀਂ,
ਹੂੰ, ਹੂੰ, ਹੂੰ।
ਇਹ ਤਾਂ ਮੈਂ ਪ੍ਰਧਾਨ ਦੇ ਨਾਤੇ ਆਪਣੀ ਝੋਲੀ ਪਵਾ ਲਏ, ਹੈ ਨਾ, ਵੈਸੇ ਮੈਂ ਤਾਂ ਇੱਥੇ ਮੌਜੂਦ ਵੀ ਨਹੀਂ ਸੀਗਾ।
ਹੂੰ।
ਉਹ ਬਹਿਬਲ ਕਲਾਂ ਬਰਗਾੜੀ ਗੋਲੀकांड ਦੇ ਹਵਾਲੇ ਨਾਲ ਸੁਖਬੀਰ ਬਾਦਲ ਕਹਿ ਰਹੇ ਨੇ, ਔਰ ਉਹਨਾਂ ਨੂੰ ਜਨਤਕ ਸਮਾਗਮਾਂ 'ਚ ਕਹਿ ਰਹੇ ਨੇ, ਆਪਣੀ ਲੀਡਰਸ਼ਿਪ ਨੂੰ ਕਹਿ ਰਹੇ ਨੇ।
ਹੂੰ। ਹੂੰ। ਹੂੰ।
ਅਸਲ 'ਚ ਸੁਖਬੀਰ ਬਾਦਲ ਮਾਘੀ ਮੇਲੇ ਲਈ ਇਕੱਠ ਕਰਨ ਨਿਕਲੇ ਨੇ।
ਜੀ, ਜੀ।
ਤੇ ਮਾਘੀ ਮੇਲੇ ਦੀ ਕਾਨਫਰੰਸ ਉਹਨਾਂ ਲਈ ਚੁਣੌਤੀ ਇਸ ਲਈ ਬਣੀ ਆ ਕਿਉਂਕਿ ਸੁਖਬੀਰ ਬਾਦਲ ਨੇ ਨਾ ਤਾਂ ਅਸਤੀਫਾ ਆਪਣਾ ਅਜੇ ਪ੍ਰਵਾਨ ਕਰਵਾਇਆ, ਨਾ ਹੀ ਬਾਕੀ ਵਰਕਿੰਗ ਕਮੇਟੀ ਨੇ ਸਭ ਦੇ ਅਸਤੀਫੇ ਪ੍ਰਵਾਨ ਕੀਤੇ ਨੇ, ਨਾ ਹੀ ਆਪਣੀ ਕੋਰ ਕਮੇਟੀ, ਵਰਕਿੰਗ ਕਮੇਟੀ ਸਾਰਾ ਕੁਝ ਭੰਗ ਕੀਤਾ ਹੈ ਤੇ ਨਾ ਹੀ ਨਵੀਂ ਮੈਂਬਰਸ਼ਿਪ ਸ਼ੁਰੂ ਕੀਤੀ।
ਹੂੰ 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 ਹੂੰ
ਇਹਦਾ ਮਤਲਬ ਸੁਖਬੀਰ ਬਾਦਲ ਅਜੇ ਵੀ ਪ੍ਰਧਾਨ ਨੇ
ਹੂੰ
ਤੇ ਬਲਵਿੰਦਰ ਭੁੰਦੜ ਪਹਿਲੇ ਦਿਨ ਤੋਂ ਡੰਮੀ ਸੀ, ਉਹ ਡੰਮੀ ਉਹਨੇ।
ਹੂੰ ਹੂੰ
ਤੇ ਹੁਣ ਇਹਦਾ ਮਤਲਬ ਤੁਸੀਂ ਸੁਖਬੀਰ ਬਾਦਲ ਦੀ ਪ੍ਰਧਾਨਗੀ 'ਚ ਆਪਣਾ ਸ਼ਕਤੀ ਪ੍ਰਦਰਸ਼ਨ ਕਰਨਾ ਮਾਘੀ ਮੇਲੇ ਤੇ।
ਹੂੰ
ਫਿਰ ਨਵੀਂ ਭਰਤੀ ਵਾਲੀ ਗੱਲ ਕਿੱਥੇ ਗਈ? ਫਿਰ ਉਹ ਗੱਲ ਚੀਮਾ ਸਾਹਿਬ ਦੀ ਕਿੱਥੇ ਗਈ ਜਿਹੜੀ ਕਹਿੰਦੇ ਸੀ ਦਸੰਬਰ 'ਚ ਤਾਂ ਸਾਡੀ ਵੈਸੀ ਚੋਣ ਹੁੰਦੀ ਹੈ ਜੀ, ਇਹ ਤਾਂ ਸਮਾਂ ਹੋ ਗਿਆ ਜੀ, ਇਸ ਲਈ ਅਸਤੀਫਾ ਆਇਆ, ਫਿਰ ਉਹ ਵੀ ਗੱਲ ਕਿੱਥੇ ਗਈ?
ਹੂੰ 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 ਹੂੰ
ਸੋ ਕਿਤੇ ਤੁਸੀਂ ਕਹਿੰਦੇ ਸੀ ਅਕਾਲ ਤਖਤ ਸਾਹਿਬ ਤੇ ਅਸੀਂ ਸਾਰਾ ਕੁਝ ਮਨਜ਼ੂਰ ਕਰਕੇ ਆਏ ਜੀ, ਫਿਰ ਉਹ ਅਸਤੀਫੇ ਕਿਉਂ ਨਹੀਂ?
ਹੂੰ
ਸੁਖਬੀਰ ਸਿੰਘ ਬਾਦਲ ਹੁਣ ਜਨਤਕ ਸਮਾਗਮਾਂ 'ਚ, ਚਾਹੇ ਉਹ ਸ਼੍ਰੀ ਮੁਕਤਸਰ ਸਾਹਿਬ ਦੇ ਖੇਤਰ 'ਚ ਹੋਣ, ਚਾਹੇ ਉਹ ਲੰਬੀ ਬਾਦਲ ਪਿੰਡ ਖੇਤਰ 'ਚ ਹੋਣ, ਉੱਥੇ ਉਹ ਲਗਾਤਾਰ ਹੁਣ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਨੇ ਕਿ ਬਈ 14 ਤਰੀਕ ਨੂੰ ਮਾਘੀ ਮੇਲੇ ਤੇ ਅਜਿਹਾ ਇਕੱਠ ਕਰਨਾ ਹੈ ਕਿ ਜਿਹੜਾ ਦਿਖਾ ਦੇਵੇ ਕਿ ਹੁਣ ਅਕਾਲੀ ਦਲ ਸੁੱਤਾ ਨਹੀਂ ਹੈਗਾ, ਚਾਹੇ ਕਾਂਗਰਸ ਆ ਜਾਵੇ, ਚਾਹੇ ਆਪ ਆ ਜਾਵੇ, ਚਾਹੇ ਝਾੜੂ ਆ ਜਾਵੇ, ਚਾਹੇ ਕੋਈ ਆ ਜਾਵੇ, ਆਪਾਂ ਸਾਰਿਆਂ ਨੂੰ ਹੁਣ ਦੇਣਾ, ਆਪਣੀ ਸਰਕਾਰ ਬਣੂਗੀ।
ਜੀ। ਹੂੰ
ਮਤਲਬ ਤੁਹਾਡਾ ਟੀਚਾ ਸਿਰਫ ਕੁਰਸੀ ਹੈ, ਕੌਮ ਦੇ ਮਸਲੇ, ਪੰਥ ਦੇ ਮਸਲੇ, ਪੰਜਾਬ ਦੇ ਮਸਲੇ, ਅਕਾਲੀ ਦਲ ਦੇ ਸਿਧਾਂਤ ਕੁਝ ਨਹੀਂ ਮਾਇਨੇ ਰੱਖਦੇ।
ਜੀ ਬਿਲਕੁਲ।
ਸੁਖਬੀਰ ਸਿੰਘ ਬਾਦਲ ਇਹ ਕਹਿ ਰਹੇ ਨੇ ਕਿ ਜੀ ਅਕਾਲੀ ਦਲ ਆਰਾਮ ਕਰ ਰਿਹਾ ਸੀ, ਹੁਣ ਜਾਗਿਆ।
ਹਾਂਜੀ ਹਾਂਜੀ, ਬਿਲਕੁਲ ਕਹਿ ਰਹੇ।
ਅਕਾਲੀ ਦਲ ਦੇ ਸਿਧਾਂਤ ਚ ਕਦੋਂ ਆ ਗਿਆ ਆਰਾਮ ਕਰਨਾ?
ਹੂੰ
ਬਾਦਲ ਦਲ ਸੁੱਤਾ ਹੋ ਸਕਦਾ ਹੈ, ਕੌਮ ਤੇ ਪੰਜਾਬ ਨਹੀਂ।
ਹੂੰ ਸਹੀ ਸਹੀ, ਬਿਲਕੁਲ ਸਹੀ।
ਇਸ ਲਈ ਇਹ ਢੰਗ। ਫਿਰ ਇੱਕ ਮੈਂ ਹੋਰ ਉਹਨਾਂ ਦੀ ਨੋਟ ਕਰ ਰਿਹਾ ਸੀ, ਉਹ ਕਹਿ ਰਹੇ ਸੀ ਕਿ ਬਈ ਆਪਣੀ 5 ਵਾਲੀ ਗੱਡੀ 'ਚ 5 ਬੰਦੇ ਪੂਰੇ ਬਿਠਾ ਕੇ ਲਿਆਉਣੇ ਆ,
ਹੂੰ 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 ਹੂੰ
ਤੇ ਉਹ ਗੱਡੀ ਸਿੱਧੀ ਪੰਡਾਲ ਚ ਆ ਕੇ ਉਤਰੇ ਤੇ ਬੰਦਾ 2:30 ਵਜੇ ਤੱਕ ਕਿਤੇ ਹੋਰ ਜਾਵੇ ਨਾ, ਐ ਨਾ ਹੋਵੇ ਲੈ ਕੇ ਆਓ ਪਿੰਡੋਂ ਰੈਲੀ ਦੇ ਨਾਂ ਤੇ ਤੇ ਫਿਰੀ ਜਾਵੇ ਮੇਲੇ 'ਚ।
ਹੂੰ
ਪ੍ਰਵੀਨ ਜੀ, ਸੁਖਬੀਰ ਬਾਦਲ ਕਹਿਣਾ ਕੀ ਚਾਹੁੰਦੇ ਆ ਲੋਕਾਂ ਨੂੰ?
ਸਹੀ ਸਹੀ।
ਕਿ ਰੈਲੀ ਲਈ ਆਇਓ, ਮਾਘੀ ਮੇਲੇ ਲਈ ਨਾ ਆਇਓ, ਮਤਲਬ ਗੁਰੂ ਘਰ ਵੀ ਮੱਥਾ ਟੇਕਣ ਬਾਅਦ ਚੋਂ ਜਾਇਓ, ਪਹਿਲਾਂ ਕਾਨਫਰੰਸ 'ਚ ਆਇਓ, ਇਹ ਕਹਿਣਾ ਚਾਹੁੰਦੇ?
ਹੂੰ ਜੀ ਬਿਲਕੁਲ।
ਮੈਂ ਚਲੋ ਬਾਦਲਾਂ ਦੇ ਉੱਤੇ ਕਿੰਨੇ ਹੀ ਸਵਾਲ ਹੋਣ, ਮੈਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਕਹਿੰਦੇ ਅਕਸਰ ਸੁਣਿਆ ਕਿ ਉਹ ਕਹਿੰਦਾ ਹੁੰਦਾ ਸੀਗਾ ਜਦੋਂ ਤੱਕ ਕਾਨਫਰੰਸਾਂ ਸਾਰੀਆਂ ਥਾਵਾਂ ਤੇ ਚੱਲਦੀਆਂ ਸੀ, ਫਿਰ ਬਾਅਦ ਚੋਂ ਬੰਦ ਕੀਤੀਆਂ ਗਈਆਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ। ਤੇ ਉਹ ਅਕਸਰ ਕਹਿੰਦੇ ਸੀ ਕਿ ਭਾਈ ਪਿੰਡੋਂ ਬੱਸ ਭਰ ਕੇ ਲਿਆਇਓ, ਪਿੰਡੋਂ ਟਰੈਲੀ ਭਰ ਕੇ ਲਿਆਇਓ, ਪਹਿਲਾਂ ਗੁਰੂ ਘਰ ਮੱਥਾ ਟੇਕਿਓ, ਫਿਰ ਸਿੱਧੇ ਪੰਡਾਲ 'ਚ ਆਇਓ।
ਹੂੰ ਹੂੰ ਹੂੰ
ਹੈਂ। ਫਿਰ ਇਸ ਤੋਂ ਬਾਅਦ ਇਹ ਵੀ ਆਪਾਂ ਵਰਤਾਰਾ ਦੇਖਦੇ ਰਹੇ ਹਾਂ ਕਿ ਅਕਾਲੀ ਦਲ ਦੀਆਂ ਕਾਨਫਰੰਸਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ।
ਜੀ ਜੀ।
ਫਿਰ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇਸ ਲਈ ਉੱਥੋਂ ਹਟਾਉਣਾ ਪਿਆ ਕਿ ਭਾਈ ਇਹ ਤਾਂ ਉੱਥੇ ਖੜ ਕੇ ਕੂੜ ਪ੍ਰਚਾਰ ਕਰਦੇ ਨੇ, ਨਿਰਾ ਝੂਠ ਬੋਲਦੇ ਨੇ ਗੁਰੂ ਦੀ ਹਾਜ਼ਰੀ 'ਚ।
ਹੂੰ ਗੁਰੂ ਦੀ ਹਾਜ਼ਰੀ, ਬਿਲਕੁਲ।
ਫਿਰ ਉਸ ਤੋਂ ਬਾਅਦ ਤੁਸੀਂ ਹੁਣ ਇਸ ਗੱਲ ਨੂੰ ਵੀ ਤਲਾਂਜਲੀ ਦੇਤੀ ਕਿ ਭਾਈ ਗੁਰੂ ਘਰ ਨਾ ਜਾਇਓ, ਪਹਿਲਾਂ ਇਕੱਲੇ ਪੰਡਾਲ 'ਚ ਆਇਓ।
ਹਾਂਜੀ।
ਸੋ ਇਹ ਸਾਰੇ ਵਰਤਾਰੇ ਤੇ ਜਨਤਕ ਤੌਰ ਤੇ ਇਹ ਕਹਿਣਾ ਸ਼ੁਰੂ ਕਰਨਾ ਕਿ ਅਸੀਂ ਗੁਨਾਹ ਕੀਤੇ ਕੋਈ ਨਹੀਂ, ਪਰ ਅਸੀਂ ਕਬੂਲ ਲਏ ਸੀ ਕਿ ਚਲ ਮਾਮਲਾ ਨਿਬੜ ਜੂਗਾ, ਤੇ ਇਹਦਾ ਮਤਲਬ ਤੁਸੀਂ ਅਕਾਲ ਤਖਤ ਦੇ ਸਾਹਮਣੇ ਖੜ ਕੇ ਫਿਰ ਝੂਠ ਬੋਲ ਕੇ ਆਏ, ਇਹ ਕਹਿਣਾ ਚਾਹੁੰਦੇ ਹੋ ਕਿ ਅਸੀਂ ਝੂਠੇ ਗੁਨਾਹ ਕਬੂਲ ਕਰ ਲਏ, ਹੈ ਨਾ?
ਹੂੰ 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 ਜੀ ਜੀ। ਹੂੰ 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 ਹੂੰ
ਫਿਰ ਕਿਉਂ ਕਬੂਲ ਕੀਤੇ ਭਾਈ, ਨਾ ਕਰਦੇ।
ਹੂੰ।
ਤੇ ਤੁਸੀਂ ਅਕਾਲ ਤਖਤ ਦੇ ਸਾਹਮਣੇ ਖੜ ਕੇ ਤਾਂ ਕਹਿ ਰਹੇ ਸੀ ਕਿ ਮੈਂ ਅਸਤੀਫਾ ਦੇ ਕੇ ਆਇਆ ਜੀ।
ਹਾਂਜੀ, ਸਹੀ ਗੱਲ, ਬਿਲਕੁਲ।
ਕਿਹੜੀ ਵਰਕਿੰਗ ਕਮੇਟੀ 'ਚ ਤਾਕਤ ਆ ਕਿ ਸੁਖਬੀਰ ਬਾਦਲ ਨੇ ਕਿਹਾ ਹੋਵੇ ਕਿ ਮੈਂ ਅਸਤੀਫਾ ਦਿੱਤਾ ਹੈ ਤੇ ਪ੍ਰਵਾਨ ਨਾ ਕਰਨ?
ਹੂੰ ਹੂੰ
ਇਹਦਾ ਮਤਲਬ ਤੁਹਾਡੇ ਕਹੇ ਤੇ ਹੀ ਪ੍ਰਵਾਨ ਨਹੀਂ ਹੋ ਰਿਹਾ ਨਾ।
ਹੂੰ ਜੀ ਜੀ।
ਔਰ ਬਲਵਿੰਦਰ ਸਿੰਘ ਭੁੰਦੜ ਜੀ ਨੂੰ ਕਾਰਜਕਾਰੀ ਪ੍ਰਧਾਨ ਲਾਇਆ, ਉਹ ਕਹਿੰਦਾ ਇੱਕ ਵੀ ਦਿਨ ਮੈਂ ਤਾਂ ਕਾਰਜਕਾਰੀ ਵਾਲੀ ਭੂਮਿਕਾ 'ਚ ਆਇਆ ਨਹੀਂ, ਕਿ ਉਹ ਤਾਂ ਅੰਦਰ ਖਾਤੇ ਔਖਾ ਦੱਸਿਆ ਜਾ ਰਿਹਾ, ਉਹ ਤਾਂ ਪ੍ਰਧਾਨਗੀ ਛੱਡ ਕੇ ਭੱਜਣ ਨੂੰ ਫਿਰਦਾ।
ਹੂੰ
ਸਾਰਾ ਕੁਝ ਰੋਲ ਘਚੋਲ ਹੈ ਤੇ ਰੋਲ ਘਚੋਲ ਦੇ ਵਿੱਚ ਨਾ ਨਵੀਂ ਮੈਂਬਰਸ਼ਿਪ ਹੋ ਰਹੀ ਹੈ, ਨਾ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਨੂੰ ਮੂਹਰੇ ਲਿਆਂਦਾ ਜਾ ਰਿਹਾ, ਨਾ ਪੁਰਾਣੇ ਬਜ਼ੁਰਗ ਘਾਗ ਅਕਾਲੀ ਲੀਡਰ ਜਿਨ੍ਹਾਂ ਦਾ ਮੋਹ ਭੰਗ ਹੋਇਆ ਸੀ ਨਾ ਉਹਨਾਂ ਨੂੰ ਨੇੜੇ ਲਾਇਆ ਜਾ ਰਿਹਾ।
ਜੀ। ਹੂੰ।
ਉਹੀ ਜੁੰਡਲੀ, ਉਹੀ ਗਰੁੱਪ ਤੇ ਉਹੀ ਲੀਡਰ ਤੇ ਉਹੀ ਢੰਗ ਤਰੀਕਾ ਤੇ ਉਹੀ ਹਉਮੈ ਤੇ ਉਹੀ ਹੰਕਾਰ ਅਜੇ ਵੀ ਬਰਕਰਾਰ ਹੈ, ਕੁਝ ਨਹੀਂ ਬਦਲਿਆ। 2 ਤਰੀਕ ਵਾਲੀ ਉਸ ਫੈਸਲਾ ਕੁੱਲ ਹੁਕਮਨਾਮੇ ਸੁਣਨ ਤੋਂ ਬਾਅਦ ਵੀ ਉਸੇ ਸਥਿਤੀ ਖੜਾ ਅਕਾਲੀ ਦਲ। ਇਸ ਲਈ ਸੁਖਬੀਰ ਬਾਦਲ ਦੇ ਲਈ ਹੁਣ ਚੁਣੌਤੀ ਨਵੀਂ ਤਰ੍ਹਾਂ ਦੀ ਖੜੀਆਂ ਹੋ ਜਾਣੀਆਂ, ਮੈਨੂੰ ਲੱਗਦਾ ਉਹ ਸਮਝਣਾ ਹੀ ਨਹੀਂ ਚਾਹ ਰਹੇ ਜਾਂ ਮੰਨਣਾ ਹੀ ਨਹੀਂ ਚਾਹ ਰਹੇ।
ਇੱਕ ਤੁਸੀਂ ਨੁਕਤਾ ਬਹੁਤ ਸੋਹਣਾ ਚੱਕਿਆ, ਮੈਨੂੰ ਬਹੁਤ ਚੰਗੀ ਲੱਗੀ ਉਹ ਗੱਲ ਜਿਹੜੀ ਤੁਸੀਂ ਜਦੋਂ ਕਰ ਰਹੇ ਸੀ ਨਾ ਵੀ ਅਕਾਲੀ ਦਲ ਆਰਾਮ ਕਰ ਰਿਹਾ ਸੀਗਾ। ਪੰਜਾਬ ਦਾ ਕਿਸਾਨ ਸਰਹੱਦਾਂ ਤੇ ਬੈਠਾ ਹੋਵੇ ਤੇ ਪੰਜਾਬ ਦੇ ਕਿਸਾਨ ਨੇਤਾ ਦੀ ਜਾਨ ਜਿਹੜੀ ਆ ਉਹ ਉਹਦੇ ਲਾਲੇ ਪਏ ਹੋਣ ਜਾਂ ਉਹਦੇ ਬਾਰੇ ਫਿਕਰ ਕੀਤਾ ਜਾ ਰਿਹਾ ਹੋਵੇ, ਚਿੰਤਾ ਹੋਵੇ, ਰਾਜਾਂ ਦੇ ਅਧਿਕਾਰ ਖੋਏ ਜਾ ਰਹੇ ਹੋਣ, ਨਵੀਂ ਖੇਤੀ ਨੀਤੀ ਆ ਜਾਵੇ, ਬੇਰੁਜ਼ਗਾਰਾਂ ਦੇ ਡਾਂਗਾਂ ਪੈਂਦੀਆਂ ਹੋਣ ਨਿੱਤ, ਤੇ ਬੰਦੀ ਸਿੰਘਾਂ ਦੇ ਮੋਰਚੇ ਬਾਰੇ ਆਪਾਂ ਪਹਿਲੀ ਖਬਰ ਤੋਂ ਹੀ ਚਰਚਾ ਕੀਤੀ ਸੀ, ਤੇ ਜੇਕਰ ਅਕਾਲੀ ਦਲ ਹਲੇ ਵੀ ਆਰਾਮ ਕਰ ਰਿਹਾ ਇਹਨਾਂ ਸਾਰੇ ਕਾਸੇ ਦੇ ਬਾਵਜੂਦ, ਫਿਰ ਅਕਾਲੀ ਦਲ ਬਾਦਲ ਤਾਂ ਆਰਾਮ ਕਰ ਰਿਹਾ ਹੋਣਾ, ਪਰ ਅਕਾਲੀ ਦਲ ਤੇ ਪੰਜਾਬ ਨਹੀਂ ਕਦੇ ਆਰਾਮ ਕਰ ਸਕਦਾ।
ਨਹੀਂ, ਸੁਖਬੀਰ ਬਾਦਲ
ਫਿਰ ਇਹ ਪੂਰੀ ਡੈਫੀਨੇਸ਼ਨ ਹੀ ਬਦਲ ਚੁੱਕੀ ਹੈ ਅਕਾਲੀ ਦਲ ਦੀ।
ਬਿਲਕੁਲ, ਸੁਖਬੀਰ ਬਾਦਲ ਮਾਘੀ ਮੇਲੇ ਥਾਂ ਤੇ ਕਹਿੰਦੇ ਕਿ ਚਲੋ ਖਨੌਰੀ, ਚਲੋ ਸ਼ੰਭੂ, ਹੈਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਉਹ ਕਹਿੰਦੇ ਕਿ ਚਲੋ ਸਾਰੇ ਆਓ ਬੰਦੀ ਸਿੰਘਾਂ ਦੇ ਮੋਰਚੇ 'ਚ, ਹੈਨਾ, ਆਓ ਪੰਜਾਬ ਵਾਲੇ ਮਸਲਿਆਂ ਤੇ ਆਪਾਂ ਕੇਂਦਰ ਨੂੰ ਘੇਰਾਬੰਦੀ ਕਰੀਏ।
ਹੂੰ ਹੂੰ ਜੀ ਜੀ। ਹੂੰ ਨਹੀਂ, ਉਹਨਾਂ ਨੇ ਸਾਬਤ ਕਰਤਾ ਕਿ ਅਕਾਲੀ ਦਲ ਵਾਕਈ ਆਰਾਮ ਕਰ ਰਿਹਾ ਜੀ, ਅਕਾਲੀ ਦਲ ਬਾਦਲ ਆਰਾਮ ਹੀ ਕਰ ਰਿਹਾ। ਜੇ ਇਹਨਾਂ ਮਸਲਿਆਂ ਦੇ ਹੋਣ ਦੇ ਬਾਵਜੂਦ ਵੀ ਉਹ ਕੁਝ ਨਹੀਂ ਰਿਐਕਟ ਕਰ ਰਹੇ ਤਾਂ ਇਹ ਆਰਾਮ ਹੀ ਕਰ ਰਿਹਾ।
ਹਾਂ
ਉਧਰ ਦੂਜੇ ਪਾਸੇ ਕਹਿੰਦੇ ਗਿਆਨੀ ਰਘਬੀਰ ਸਿੰਘ ਜੀ ਦੇ ਦਰਬਾਰ ਦੇ ਵਿੱਚ ਜਾਂ ਉਹਨਾਂ ਦੇ ਦਰ ਤੇ ਅੱਜ ਅਕਾਲੀ ਦਲ ਦਾ ਵਫਦ ਫਿਰ ਜਾ ਰਿਹਾ ਜੀ।
ਪ੍ਰਵੀਨ ਜੀ, ਲਗਾਤਾਰ ਗਿਆਨੀ ਰਘਬੀਰ ਸਿੰਘ ਹੋਰਾਂ ਕੋਲੇ ਪਹੁੰਚ ਕਰ ਰਹੇ ਨੇ, ਲਗਾਤਾਰ ਇਹ ਬਾਰ-ਬਾਰ ਜਾ ਰਹੇ ਨੇ, ਕਦੇ ਸਮਾਂ ਵਧਾਉਂਦੇ ਨੇ, ਹੈਨਾ, ਪਹਿਲਾਂ ਜੀ ਸਾਡੀ ਸੇਵਾ ਚੱਲਦੀ ਹੈ ਇਸ ਲਈ ਸਮਾਂ ਹੋਰ ਵਧਾ ਦਿਓ,
ਜੀ ਜੀ। ਹਾਂਜੀ
ਫਿਰ ਕਹਿੰਦੇ ਜੀ ਹੁਣ ਪੰਦਰਵਾੜਾ ਆ ਗਿਆ, ਸ਼ਹੀਦੀ ਪੰਦਰਵਾੜਾ, ਇਸ ਲਈ ਸਾਡਾ ਸਮਾਂ ਵਧਾ ਦਿਓ, ਹੈ ਨਾ ਜੀ। ਹੁਣ ਜੀ ਸਾਡਾ ਸੰਵਿਧਾਨਿਕ ਮਸਲਾ ਫਸ ਗਿਆ ਜੀ, ਇਸ ਲਈ 7 ਮੈਂਬਰੀ ਕਮੇਟੀ ਤਾਂ ਹੋਂਦ 'ਚ ਨਹੀਂ ਆ ਸਕਦੀ ਜੀ, ਅਸਤੀਫਿਆਂ ਵਾਲਾ ਕੰਮ ਹੋ ਜਾਊਗਾ ਜੀ, ਅੱਜ ਕਰ ਲਾਂਗੇ ਕੱਲ੍ਹ ਕਰ ਲਾਂਗੇ, ਅਸੀਂ ਬਸ ਉਹਦੇ ਬਾਰੇ ਰਾਏ ਕਰਨੀ ਹੈ, ਸਲਾਹ ਕਰਨੀ ਹੈ।
ਹਾਂਜੀ। ਹੂੰ ਹੂੰ
ਬਾਰ-ਬਾਰ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ ਗਏ।
ਹੂੰ
ਪਰ ਕਦੇ ਵੀ ਗਿਆਨੀ ਰਘਬੀਰ ਸਿੰਘ ਨੇ ਜਨਤਕ ਆ ਕੇ ਬਾਹਰ ਨਹੀਂ ਕਿਹਾ ਕਿ ਸਮਾਂ ਵੱਧ ਗਿਆ
ਜੀ ਜੀ
ਜਾਂ ਇੰਨਾ ਸਮਾਂ ਦੇ ਦਿੱਤਾ ਜਾਂ ਇਸ ਕਾਰਨ ਸਮਾਂ ਦੇ ਦਿੱਤਾ।
ਹੂੰ
ਹਾਂ, ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਆ ਕੇ ਇਹੀ ਕਿਹਾ ਕਿ ਭਾਈ ਤੁਹਾਨੂੰ 2 ਤਰੀਕ ਵਾਲੇ ਫੈਸਲੇ ਤਾਂ ਮੰਨਣੇ ਪੈਣੇ ਆ, ਤੁਹਾਨੂੰ ਅਸਤੀਫੇ ਤਾਂ ਦੇਣੇ ਪੈਣੇ ਆ, ਪ੍ਰਵਾਨ ਕਰਨੇ ਪੈਣੇ ਆ, ਤੁਹਾਨੂੰ ਨਵੀਂ ਭਰਤੀ ਤਾਂ ਕਰਨੀ ਪੈਣੀ ਹੈ।
ਜੀ, ਹੂੰ ਹੂੰ ਹੂੰ
ਤੇ ਉਹਨਾਂ ਦਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਵੀ ਨਿਬੇੜਤਾ।
ਹੂੰ
ਤੇ ਇੱਧਰ ਇਹ ਲਗਾਤਾਰ ਜਾਣ ਦੇ ਪਿੱਛੇ ਕੀ ਕਾਰਨ ਨੇ? ਔਰ ਇਹਦੇ ਵਿੱਚ ਮੈਂ ਕੱਲ ਲੀਡਰਾਂ ਨਾਲ, ਅਕਾਲੀ ਓਕੇ ਲੀਡਰਾਂ ਨੇ ਜਿਹੜੇ ਅੱਜ ਵਫਦ 'ਚ ਵੀ ਸ਼ਾਮਲ ਹੋਣਗੇ, ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ ਜੀ।
ਹਾਂਜੀ ਹਾਂਜੀ।
ਮੈਂ ਕਿਹਾ ਜੀ ਕਿ ਫਿਰ ਟਾਈਮ ਮਿਲ ਗਿਆ?
ਹੂੰ ਹੂੰ
ਕਹਿੰਦੇ ਹਾਂ ਜੀ, ਅਸੀਂ ਉਹਨਾਂ ਤੋਂ 4-5 ਦਿਨਾਂ ਤੋਂ ਸਮਾਂ ਮੰਗਿਆ ਸੀਗਾ।
ਹੂੰ
ਪਹਿਲਾਂ ਉਹਨਾਂ ਨੇ ਪਟਨਾ ਸਾਹਿਬ ਜਾਣਾ ਸੀਗਾ, ਫਿਰ ਜਥੇਦਾਰ ਗਿਆਨੀ ਰਘਬੀਰ ਸਿੰਘ ਜਾ ਨਹੀਂ ਸਕੇ। ਮੈਨੂੰ ਵੀ ਪਤਾ ਲੱਗ ਗਿਆ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਕੁਝ ਹੋਰ ਇਹਨਾਂ ਦੇ ਨੁਮਾਇੰਦੇ ਉਹ ਸ਼੍ਰੀ ਪਟਨਾ ਸਾਹਿਬ ਗਏ ਸੀ।
ਹੂੰ ਹੂੰ ਹੂੰ
ਉਹ ਕੱਲ ਪਰਤੇ ਆਏ ਨੇ ਉਹ ਵੀ, ਪਰ ਗਿਆਨੀ ਰਘਬੀਰ ਸਿੰਘ ਨਹੀਂ ਗਏ।
ਜੀ।
ਸੋ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਫਿਰ ਇਹਨਾਂ ਨੂੰ ਅੱਜ ਮਤਲਬ ਕਿ ਟਾਈਮ ਦੇ ਦਿੱਤਾ ਹੈ 8 ਤਰੀਕ ਦਾ।
ਹੂੰ ਜੀ।
ਅੱਜ ਇਹ 3 ਵਜੇ ਉਹਨਾਂ ਨੂੰ ਮਿਲਣ ਜਾਣਗੇ।
ਹੂੰ
ਤੇ ਮੈਂ ਕਿਹਾ ਜੀ ਫਿਰ ਜਿਹੜੇ ਪ੍ਰਧਾਨ ਜੀ ਦਾ ਅਸਤੀਫਾ ਆਇਆ ਹੋਇਆ ਉਹ ਪ੍ਰਧਾਨ ਜੀ ਹੋਣਗੇ?
ਹੂੰ
ਕਹਿੰਦੇ ਨਹੀਂ ਜੀ, ਉਹ ਪ੍ਰਧਾਨ ਜੀ ਤਾਂ ਨਹੀਂ ਜਾਣਗੇ, ਸੁਖਬੀਰ ਬਾਦਲ ਨੇ ਥੋੜਾ ਜਾਣਾ। ਮੈਂ ਕਿਹਾ ਅੱਛਾ ਅੱਛਾ। ਮੈਂ ਚਲੋ ਕਾਰਜਕਾਰੀ ਪ੍ਰਧਾਨ ਨਾਲ ਹੋਣਗੇ? ਨਹੀਂ ਜੀ, ਕਹਿੰਦੇ ਉਹ ਵੀ ਨਹੀਂ ਹੋਣਗੇ। ਸੋ ਬਲਵਿੰਦਰ ਭੁੰਦੜ ਵੀ ਨਹੀਂ ਜਾ ਰਹੇ, ਸੁਖਬੀਰ ਬਾਦਲ ਵੀ ਨਹੀਂ ਜਾ ਰਹੇ, ਤੇ ਲੈ ਦੇ ਕੇ ਕੁਝ ਚਿਹਰੇ ਨੇ ਫਿਰ ਜਿਨ੍ਹਾਂ ਨੂੰ ਹਰ ਥਾਂ ਖੜਾ ਕਰ ਦਿੱਤਾ ਜਾਂਦਾ। ਪਹਿਲਾਂ ਹਰ ਥਾਂ ਬਲਟੋਹਾ ਨੇ ਖੰਡਾ ਖੜਕਾਉਣ ਦੀ ਕੋਸ਼ਿਸ਼ ਕੀਤੀ, ਹੁਣ ਹਰ ਖਾਨੇ 'ਚ ਦਲਜੀਤ ਸਿੰਘ ਚੀਮਾ ਫਿੱਟ ਬੈਠ ਰਹੇ ਨੇ।
ਹੂੰ ਹੂੰ
ਸੋ ਚੀਮਾ ਤਾਂ ਹੋਣਗੇ ਇਹਦਾ ਮਤਲਬ ਇਸ ਵਫਦ 'ਚ।
ਹੂੰ
ਫਿਰ ਕਰਨ ਕੀ ਜਾਣਾ ਹੁਣ? ਤੁਸੀਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਜਨਤਕ ਫੈਸਲੇ ਸੁਣਾਏ ਗਏ ਉਹਨਾਂ ਨੂੰ ਤਾਂ ਮੰਨਣ ਲਈ ਤਿਆਰ ਨਹੀਂ।
ਹੂੰ
ਰੋਜ਼ ਨਵੇਂ ਨੁਕਤੇ, ਨਵੀਆਂ ਕੁੰਡੀਆਂ ਲੈ ਕੇ ਬਾਰ-ਬਾਰ ਇੱਕੋ ਗੱਲ ਨੂੰ ਉਭਾਰਿਆ ਜਾ ਰਿਹਾ ਕਿ ਅਕਾਲੀ ਦਲ ਦੀ ਮੈਂਬਰਸ਼ਿਪ ਖਤਮ ਹੋ ਜਾਣੀ ਹੈ, ਅਕਾਲੀ ਦਲ ਦੀ ਰਜਿਸਟ੍ਰੇਸ਼ਨ ਰੱਦ ਹੋ ਜਾਣੀ ਹੈ, ਚੋਣ ਨਿਸ਼ਾਨ ਖੁੱਸ ਜਾਣਾ, ਪਾਰਟੀ ਦਾ ਭੋਗ ਪੈ ਜਾਣਾ।
ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਚੋਂ ਕਦੇ ਭੋਗ ਨਹੀਂ ਪੈ ਸਕਦਾ।
ਜੀ ਜੀ।
ਲੀਡਰਸ਼ਿਪ ਬਦਲਣੀ ਪੈ ਸਕਦੀ ਹੈ, ਉਹ ਲੀਡਰਸ਼ਿਪ ਬਦਲਦੀ ਰਹੀ ਹੈ, ਲੀਡਰਸ਼ਿਪ ਦਾ ਚਿਹਰਾ ਮੋਹਰਾ ਬਦਲਦਾ ਰਿਹਾ ਹੈ ਨਾ।
ਹੂੰ ਹੂੰ
ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਸੁਰਜੀਤ ਕਰਨਾ, ਉਹਦੇ ਲਈ ਤੁਸੀਂ ਕੋਈ ਚਾਰਜੋਈ ਨਹੀਂ ਕਰ ਰਹੇ।
ਹੂੰ ਹੂੰ ਹੂੰ
ਤੁਸੀਂ ਬਾਦਲ ਧਿਰ ਨੂੰ ਕਿਵੇਂ ਖੜੀ ਰੱਖਣਾ, ਉਹਦੀਆਂ ਕੋਸ਼ਿਸ਼ਾਂ, ਤੇ ਉਸੇ ਕੋਸ਼ਿਸ਼ਾਂ 'ਚ ਇੱਕ ਵਾਰ ਅੱਜ ਫੇਰ ਇਹ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲਣ ਜਾ ਰਹੇ ਨੇ।
ਉਹਦੀਆਂ ਕੁਛ ਬਿਲਕੁਲ ਸਹੀ ਹੈ ਜੀ।
ਸੋ ਕੱਲ੍ਹ ਨੂੰ ਆਪਾਂ ਇਹਦੇ ਪਰ ਚਰਚਾ ਫੇਰ ਕਰ ਲਾਂਗੇ, ਕੀ ਲੈ ਕੇ ਆਏ, ਕੀ ਦੇ ਕੇ ਆਏ। ਹਾਂ, ਉੱਥੇ ਮਤਲਬ ਆਪਣਾ ਹੀ ਗਿਆਨ ਦੇਣ ਜਾਂਦੇ ਨੇ, ਆਪਣੇ ਹੀ ਤਰੀਕੇ ਫਾਰਮੂਲੇ ਸਮਝਾਉਣ ਜਾਂਦੇ ਨੇ।
ਹੂੰ
ਜਥੇਦਾਰ ਸਾਹਿਬ ਦੇ ਤਾਂ ਜੇ ਫਾਰਮੂਲੇ ਮੰਨਣੇ ਹੁੰਦੇ, ਉਹਨਾਂ ਦੇ ਸਿਧਾਂਤ ਮੰਨਣੇ ਹੁੰਦੇ, ਉਹਨਾਂ ਦੇ ਹੁਕਮਨਾਮੇ ਮੰਨਣੇ ਹੁੰਦੇ, ਤਾਂ ਦੁਬਾਰਾ ਜਾਣ ਦੀ ਲੋੜ ਹੀ ਨਹੀਂ ਸੀ 2 ਤਰੀਕ ਤੋਂ ਬਾਅਦ।
ਹੂੰ ਜਾਂਦਿਆਂ ਦੀ ਗੱਲ ਕਰੀਏ ਲਵਾਰਸ ਹੋਏ ਪੰਜਾਬ ਦੀ, ਕਹਿੰਦੇ ਦਿੱਲੀ 'ਚ ਵੋਟਾਂ 5 ਫਰਵਰੀ ਨੂੰ, 5 ਫਰਵਰੀ ਨੂੰ ਹੈ, 3 ਫਰਵਰੀ ਤੱਕ ਪੰਜਾਬ ਦਾ ਕੋਈ ਵਾਲੀ ਵਾਰਸ ਹੀ ਹੈ ਨਹੀਂਗਾ ਜੀ।
ਪ੍ਰਵੀਨ ਜੀ, ਵੈਸੇ ਵੀ ਕੌਣ ਵਾਲੀ ਵਾਰਸ ਹੈ?
ਹੂੰ
ਜੇ ਪੰਜਾਬ ਦੇ ਵਾਲੀ ਵਾਰਸ ਹੁੰਦੇ ਤਾਂ ਪੰਜਾਬ ਦਾ ਕੇਂਦਰੀਕਰਨ ਨਾ ਹੁੰਦਾ, ਪੰਜਾਬ ਦੇ ਮੁੱਦਿਆਂ ਦੀ ਅਣਦੇਖੀ ਨਾ ਹੁੰਦੀ, ਹੈਨਾ?
ਹੂੰ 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 ਜੀ ਜੀ
ਪੰਜਾਬ ਦੀਆਂ ਸਕੀਮਾਂ ਦੇ ਲਈ ਕੇਂਦਰ ਵਾਲੇ ਫੰਡ ਫਿਰ ਰੁਕੇ ਨਾ ਹੁੰਦੇ।
ਜੀ।
ਸੋ ਪੰਜਾਬ ਤਾਂ ਲਵਾਰਸ ਹੈ ਜੀ, ਜਿਹੜੀ ਮਰਜ਼ੀ ਧਿਰ ਦਾ ਰਾਜ ਰਿਹਾ, ਜਿਹੜੀ ਮਰਜ਼ੀ ਧਿਰ ਦਾ, ਲੋਕ ਆਪਣੀ ਲੜਾਈ ਆਪ ਲੜ ਰਹੇ ਨੇ, ਲੋਕ ਆਪਣੇ ਆਪ ਨੂੰ ਜਿਉਂਦਿਆਂ ਰੱਖਣ ਲਈ ਆਪ ਸੰਘਰਸ਼ ਕਰ ਰਹੇ ਨੇ, ਸਰਕਾਰਾਂ ਦੀ ਕੋਈ ਭੂਮਿਕਾ ਨਹੀਂ।
ਆਪ ਲੜਦੇ, ਬਿਲਕੁਲ ਸਹੀ।
ਹਾਂ, ਸਰਕਾਰਾਂ ਮਤਲਬ ਕਿ ਜੇ ਦੇਖੀ ਕਰ ਰਹੀਆਂ ਨੇ, ਅਣਦੇਖੀ ਦੀ ਬਜਾਏ ਦੇਖੀ ਕਰ ਰਹੀਆਂ, ਤਾਂ ਆਪਣੀ ਕੁਰਸੀ ਦੀਆਂ ਦੇਖੀ ਕਰ ਰਹੀਆਂ ਨੇ, ਕੁਰਸੀ ਬਚਾਉਣ ਲਈ ਲੜ ਰਹੀਆਂ ਨੇ, ਅਹੁਦੇ ਹਾਸਲ ਕਰਨੀ।
ਹੂੰ, ਹੂੰ। ਹੂੰ।
ਮਤਲਬ ਕਾਂਗਰਸ ਦਾ ਹਾਲ ਦੇਖ ਲਓ ਤੁਸੀਂ, ਅਜੇ ਚੋਣਾਂ ਕਿਤੇ ਪਈਆਂ ਤੇ ਅਜੇ ਨਾ ਕੋਈ ਬੀਜ ਬੀਜਿਆ, ਨਾ ਕੋਈ ਪਾਣੀ ਲੱਗਿਆ, ਤੇ ਉੱਥੇ 3-4 ਮੁੱਖ ਮੰਤਰੀ ਫਿਰਦੇ ਆ ਜੀ ਹੁਣ।
ਹੂੰ।
ਤੇ ਉਹ ਬਸ ਇਸੇ ਚੱਕਰ 'ਚ ਰਹਿੰਦੇ ਆ ਕਿ ਹਾਂ ਮੈਂ ਮੁੱਖ ਮੰਤਰੀ ਦੇ ਚਿਹਰੇ ਵਜੋਂ ਦਿਖਦਾ ਰਹਾਂ ਹਾਈ ਕਮਾਂਡ ਨੂੰ, ਹੈ ਨਾ, ਪੰਜਾਬ ਭਾਵੇਂ ਢੱਠੇ ਖੂਹ 'ਚ, ਹੈ ਨਾ।
ਹਾਂਜੀ, ਹਾਂਜੀ। ਹੂੰ।
ਤੇ ਅਕਾਲੀ ਦਲ ਨੂੰ ਲੈ ਦੇ ਕੇ ਇਕੱਲਾ ਸੁਖਬੀਰ ਬਾਦਲ ਦਿਖਦਾ, ਕਹਿੰਦੇ ਬਸ ਇਹਨੂੰ ਬਚਾ ਲਓ ਤੇ ਅਕਾਲੀ ਦਲ ਬਚ ਗਿਆ ਜੀ, ਹੈ ਨਾ।
ਹੂੰ।
ਤੇ ਆਮ ਆਦਮੀ ਪਾਰਟੀ ਕੱਲਾ ਕੱਲਾ ਆਪਣੀ ਚਮੜੀ ਬਚਾਉਂਦਾ ਫਿਰਦਾ। ਕੇਜਰੀਵਾਲ ਜੀ ਦਿੱਲੀ 'ਚ ਖੜ ਕੇ ਕਹਿੰਦੇ ਨੇ ਕਿ ਜੇ ਦਿੱਲੀ ਜਿੱਤਾਂਗੇ ਤਾਂ ਪੰਜਾਬ ਜਿੱਤਾਂਗੇ।
ਹੂੰ।
ਕਿਉਂ ਬਈ, ਪੰਜਾਬ ਕਿੱਥੇ ਹਾਰੇ ਹਾਂ ਅਸੀਂ?
ਸਹੀ ਹੈ, ਬਿਲਕੁਲ।
ਪੰਜਾਬ ਕਿਹਦੇ ਕੋਲ ਗਿਰਵੀ ਰੱਖਿਆ ਹੈ ਨਾ, ਜਿਹੜਾ ਤੁਸੀਂ ਜਿਤਾ ਕੇ ਬਚਾਉਣਾ ਛਡਾਉਣਾ।
ਹੂੰ।
ਇਹ ਅਸਲ ਦੇ ਵਿੱਚ ਐਮਐਲਏਆਂ ਨੂੰ, ਐਮਪੀਆਂ ਨੂੰ, ਜ਼ਿਲ੍ਹਾ ਪ੍ਰਧਾਨਾਂ ਨੂੰ, ਚੇਅਰਮੈਨਾਂ ਨੂੰ ਇਹ ਕਹਿ ਰਹੇ ਨੇ ਕਿ ਜਿਹੜੇ ਹਲਕੇ ਤੁਹਾਨੂੰ ਲਾਵਾਂਗੇ, ਜੇ ਤੁਸੀਂ ਉਹ ਮਹੱਲਾ ਜਿਤਾਓਗੇ, ਉਹ ਗਲੀ ਜਿਤਾਓਗੇ, ਉਹ ਹਲਕਾ ਜਿਤਾਓਗੇ, ਐਮਐਲਏ ਬਣਾਓਗੇ, ਤਾਂ ਤੁਹਾਡੀ ਟਿਕਟ ਪੱਕੀ ਹੈ, ਤਾਂ ਤੁਸੀਂ ਟਿਕਟ ਲਈ ਲਾਓਗੇ।
ਹੂੰ। ਧਮਕੀ। ਹੂੰ।
ਟਿਕਟ ਦੀ ਲੜਾਈ ਹੈ, ਟਿਕਟ ਜਿੱਤਣ ਦੀ ਲੜਾਈ ਹੈ, ਇਹ ਪੰਜਾਬ ਜਿੱਤਣ ਜਿੱਤਣ ਦੀ ਕੋਈ ਲੜਾਈ।
ਹੂੰ, ਪੰਜਾਬ ਦੀ ਲੜਾਈ ਹੈ। ਨਹੀਂ ਲੜਾਈ, ਬਿਲਕੁਲ ਸਹੀ।
ਤੇ ਇਸ ਲਈ 5 ਤਰੀਕ ਨੂੰ ਵੋਟਾਂ ਨੇ, 5 ਫਰਵਰੀ ਨੂੰ ਵੋਟਾਂ ਨੇ, 8 ਫਰਵਰੀ ਨੂੰ ਨਤੀਜੇ ਆਉਣੇ ਨੇ।
ਹੂੰ, ਹੂੰ।
ਔਰ ਇਸ ਵਾਰ ਆਮ ਆਦਮੀ ਪਾਰਟੀ ਦੀ ਸਥਿਤੀ ਦਿੱਲੀ 'ਚ ਪਹਿਲੀ ਵਰਗੀ ਨਹੀਂ ਹੈ, ਤੇ ਬੀਜੇਪੀ ਐਤਕੀਂ ਆਪਣੀਆਂ ਸਾਰੀਆਂ ਸ਼ਕਤੀਆਂ ਨਾਲ, ਹੈ ਨਾ, ਕਿਉਂਕਿ ਕੇਜਰੀਵਾਲ ਨੇ ਵੀ ਆਪਣੇ ਸਾਰੇ ਭੱਥੇ 'ਚੋਂ ਤੀਰ ਚਲਾਉਣੇ ਸ਼ੁਰੂ ਕਰਤੇ, ਹੁਣ ਤਾਂ ਬ੍ਰਹਮਾਸਤਰ ਨੂੰ ਕੱਢ ਲਏ ਸਾਰੇ, ਹੈ ਨਾ, ਉਹ ਗ੍ਰੰਥੀ ਤੇ ਪੁਜਾਰੀਆਂ ਵਾਲਾ ਤੀਰ ਵੀ ਚਲਾਤਾ, ਆਰਐਸਐਸ ਦੇ ਮੁਖੀ ਨੂੰ ਚਿੱਠੀ ਵੀ ਲਿਖਤੀ ਤੇ ਇਹ ਵੀ ਦੱਸਤਾ ਕਿ ਮੈਂ ਵੀ ਬੀਜੇਪੀ ਵਾਲੇ ਏਜੰਡੇ ਤੇ ਹਾਂ, ਮੇਰੇ ਕੰਨੀ ਵੀ ਨਜ਼ਰਸਾਨੀ ਕਰੋ, ਹੈਂ।
ਹੂੰ, ਹੂੰ। ਹੂੰ। ਹੂੰ, ਹੂੰ।
ਤੇ ਉਧਰ ਬੀਜੇਪੀ ਕਹਿੰਦੀ ਜੇ ਸਾਡੇ ਏਜੰਡੇ ਤੇ ਫਿਰ ਤੂੰ ਸਾਡੇ ਲਈ ਖਤਰਾ ਹੈ, ਜਦ ਤੱਕ ਤੂੰ ਕਾਂਗਰਸ ਨੂੰ ਏਜੰਡੇ ਤੇ ਰੱਖ ਕੇ ਚੱਲ ਰਿਹਾ ਸੀ ਤਦ ਤੱਕ ਤੂੰ ਠੀਕ ਸੀ, ਹੈਂ।
ਹੂੰ। ਜੀ, ਜੀ।
ਸੋ ਇਸ ਲਈ ਹੁਣ ਇੱਥੇ ਬੀਜੇਪੀ ਇਸ ਵਾਰ ਆਪਣੀ ਸਾਰੀਆਂ ਸ਼ਕਤੀਆਂ ਨਾਲ ਉਤਰੇਗੀ।
ਹੂੰ।
ਪੰਜਾਬ 'ਚ ਜਦੋਂ ਨਗਰ ਨਿਗਮ, ਨਗਰ ਕੌਂਸਲ ਚੋਣਾਂ ਸੀਗੀਆਂ ਤਾਂ ਉਹਨਾਂ ਮੁਹੱਲੇ ਦੀਆਂ ਚੋਣਾਂ 'ਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਰੋਡ ਸ਼ੋਅ ਕੱਢ ਰਹੇ ਸੀ।
ਹੂੰ, ਹੂੰ, ਹੂੰ।
ਤੇ ਦਿੱਲੀ ਵੀ ਇੱਕ ਨਗਰ ਨਿਗਮ ਹੈ, ਪੂਰਨ ਰਾਜ ਨਹੀਂ ਹੈਗਾ। ਸੋ ਉਸ ਨਗਰ ਨਿਗਮ ਦੀ ਚੋਣ ਦੇ ਵਿੱਚ ਮੁੱਖ ਮੰਤਰੀ ਦਾ ਮੁੱਖ ਮੰਤਰੀ, ਪ੍ਰਧਾਨ ਮੰਤਰੀ ਵੀ ਗਲੀ ਮੁਹੱਲਿਆਂ 'ਚ ਘੁੰਮਣਗੇ ਇਸ ਵਾਰ, ਕਿਉਂਕਿ ਇਸ ਵਾਰ ਦੀ ਚੋਣ ਮੋਦੀ ਬਨਾਮ ਕੇਜਰੀਵਾਲ ਹੋਣ ਵਾਲੀ ਹੈ।
ਰਾਜ ਨਹੀਂ ਹੈਗਾ, ਬਿਲਕੁਲ ਸਹੀ। ਹੂੰ। ਜੀ, ਸਹੀ ਹੈ।
ਤੇ ਦਿੱਲੀ 'ਚ ਨਤੀਜੇ ਕੁਝ ਵੀ ਆਉਣ, ਉਹਦਾ ਅਸਰ ਪੰਜਾਬ ਤੇ ਸਿੱਧੇ ਰੂਪ 'ਚ ਪੈਣਾ ਪ੍ਰਵੀਨ ਜੀ, ਕਿਉਂਕਿ ਜੇ ਬੀਜੇਪੀ ਜਿੱਤਦੀ ਆ ਤਾਂ ਵੀ ਪੰਜਾਬ ਕੜੀਕੀ ਚ ਆਉਂਦਾ, ਉਹਨਾਂ ਨੂੰ ਲੱਗਦਾ ਕਿ ਹੁਣ ਤਾਂ ਦਿੱਲੀ ਦੀ ਪੁਲਿਸ ਵੀ ਸਾਡੀ, ਤੰਤਰ ਵੀ ਸਾਡਾ, ਸਰਕਾਰ ਵੀ ਸਾਡੀ, ਮੁੱਖ ਮੰਤਰੀ ਵੀ ਸਾਡਾ।
ਹੂੰ।
ਤੇ ਜੇ ਕੇਜਰੀਵਾਲ ਜਿੱਤਦਾ ਫਿਰ ਕੰਟਰੋਲ, ਫਿਰ ਹੋਰ ਸ਼ਕਤੀਆਂ ਵੱਧ ਜਾਣੀਆਂ ਕਿ ਹੁਣ ਕੰਟਰੋਲ ਪੂਰੀ ਤਰ੍ਹਾਂ ਕਰੋ। ਪਹਿਲਾਂ ਹੀ ਲੋਕ ਤਾਂ ਕਹੀ ਜਾਂਦੇ ਕਿ ਝਾੜੂ ਹੂੰਝ ਹੂੰਝ ਚੋਣ ਪ੍ਰਚਾਰ ਲਈ ਫੰਡ ਉੱਥੇ ਲੈ ਕੇ ਜਾ ਰਹੇ।
ਹੂੰ, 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 ਹੂੰ।
ਤੇ ਜਿਹੜੇ ਇਹ ਹਵਾਲਾ ਹੈ ਕਿ ਹਾਂਜੀ ਪੰਜਾਬ ਲਵਾਰਸ, 5 ਫਰਵਰੀ ਨੂੰ ਵੋਟਾਂ ਪੈਣੀਆਂ, 3 ਫਰਵਰੀ ਨੂੰ ਸ਼ਾਮ ਨੂੰ 5 ਵਜੇ ਤੱਕ ਚੋਣ ਪ੍ਰਚਾਰ।
ਠੀਕ ਹੈ ਜੀ।
ਤੇ ਇਹਦਾ ਮਤਲਬ 5 ਵਜੇ ਤੱਕ ਤਾਂ ਪੰਜਾਬ ਦਾ ਹਰ ਐਮਐਲਏ, ਆਮ ਆਦਮੀ ਪਾਰਟੀ ਦਾ ਮੰਤਰੀ, ਸੰਤਰੀ, ਵਰਕਰ ਦਿੱਲੀ ਹੋਆ।
ਹੂੰ।
ਕੇਜਰੀਵਾਲ ਜੀ ਕਹਿੰਦੇ ਕਿ 1000 ਵੋਟਰ ਪਿੱਛੇ 1.5 ਕਰੋੜ ਤੋਂ ਵੱਧ ਉੱਥੇ ਵੋਟਰ ਨੇ, 1000 ਵੋਟਰ ਪਿੱਛੇ 12 ਵਰਕਰ ਹੋਣਗੇ।
ਹੂੰ, ਹੂੰ। ਹੂੰ।
ਪ੍ਰਵੀਨ ਜੀ, ਪੰਜਾਬ ਦੇ ਵਿੱਚ ਨਰੇਗਾ ਯੋਜਨਾ ਚੱਲਦੀ ਹੈ ਨਾ ਪਿੰਡਾਂ 'ਚ, ਤੇ ਮਜ਼ਦੂਰੀ ਕਰਨ ਦੇ ਲਈ ਤਾਂ ਵਿਚਾਰੇ ਲੋੜਵੰਦ ਵਾਲੇ ਬੰਦੇ ਹੁੰਦੇ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਹਿਸਾਬ ਕਿਤਾਬ ਰੱਖਣ ਵਾਲਾ, ਉਹਦੀ ਹਾਜ਼ਰੀ ਲਾਉਣ ਵਾਲਾ ਬੰਦਾ ਹੁੰਦਾ ਨਾ, ਉਹ ਸਰਪੰਚ ਦਾ ਚਹੇਤਾ ਹੁੰਦਾ, ਕਈ ਵਾਰ ਨੇੜਲਾ ਵੀ ਹੁੰਦਾ ਕੋਈ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ। ਹੂੰ
ਤੇ ਹੁਣ ਜੇ ਕੇਜਰੀਵਾਲ 1000 ਬੰਦੇ ਪਿੱਛੇ 12 ਵਰਕਰ ਲਾ ਰਹੇ ਨੇ ਨਾ, ਤਾਂ ਉਹ 12 ਚੋਂ 10 ਤਾਂ ਨਰੇਗਾ ਵਾਲੇ ਸਾਡੇ ਵਾਲੇ ਹੋਣੇ ਵਿਚਾਰੇ, ਪੰਜਾਬ ਦਾ ਕੋਈ MLA ਹੋਣਾ, ਕੋਈ ਚੇਅਰਮੈਨ ਹੋਣਾ, ਕੋਈ ਜ਼ਿਲ੍ਹਾ ਪ੍ਰਧਾਨ ਹੋਣਾ, ਕੋਈ ਅਗਲੀ ਟਿਕਟ ਵਾਲਾ ਹੋਣਾ, ਤੇ ਜਿਹੜੇ 2 ਹੋਣੇ ਉਹ ਕੇਜਰੀਵਾਲ ਦੇ ਖਾਸ ਹੋਣੇ, ਜਿਨ੍ਹਾਂ ਨੇ ਉਹਦੇ ਨਜ਼ਰ ਰੱਖਣੀ ਹੈ ਕਿ ਰਜਿਸਟਰ ਤੇ ਹਾਜ਼ਰੀ ਲਾਉਣੀ ਹੈ ਇਹਨਾਂ ਦੀ।
ਹੂੰ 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 ਹੂੰ। ਜੀ ਜੀ।
ਸੋ ਇਹ ਤਾਂ ਜੀ 3 ਤਰੀਕ 3 ਫਰਵਰੀ ਸ਼ਾਮ ਦੇ 5 ਵਜੇ ਤੱਕ ਉੱਥੇ ਦਿਹਾੜੀ ਕਰਕੇ ਆਉਣਗੇ ਤੇ ਉਹਦੀਆਂ ਪੋਸਟਾਂ ਇੱਥੇ ਆ ਕੇ ਪਾਉਣਗੇ ਤਾਂ ਕਿ ਉਹਨਾਂ ਦੀਆਂ ਟਿਕਟਾਂ ਪੱਕੀਆਂ ਹੋ ਸਕਣ।
ਹੂੰ
ਸੋ ਇਸ ਲਈ ਪੰਜਾਬ ਤਾਂ ਉੱਥੇ ਦਿਹਾੜੀ ਤੇ ਤੁਰ ਗਿਆ, ਪੰਜਾਬ ਸਰਕਾਰ ਤਾਂ ਉੱਥੇ ਲੇਬਰ ਕਰਨ ਚਲੀ ਗਈ ਤੇ ਪੰਜਾਬ ਲਵਾਰਸ ਪਿਆ।
ਹੂੰ। ਜੀ ਜੀ, ਬਿਲਕੁਲ। ਪੂਰੀ ਸਟੇਟ ਲੈ ਕੇ, ਪੂਰਾ ਸੂਬਾ ਜਿਹੜਾ ਜਿਹਦੇ ਕੋਲ ਸਾਰੇ ਹੱਕ ਹਕੂਕ ਅਧਿਕਾਰ ਆ, ਪੂਰਾ ਸੂਬਾ ਲੈ ਕੇ ਲੜਾਈ ਤੁਸੀਂ ਲੜ ਰਹੇ ਹੋ, ਜਿਵੇਂ ਤੁਸੀਂ ਕਿਹਾ ਨਗਰ ਨਿਗਮ ਦੀ ਜਾਂ ਯੂਟੀ ਦੀ, ਤੇ ਪ੍ਰਭਾਵ ਇਹ ਸਿਰਜ ਰਹੇ ਹੋ ਕਿ ਜੇ ਯੂਟੀ ਜਿੱਤਾਂਗੇ ਤਾਂ ਪੂਰਾ ਸੂਬਾ ਜਿੱਤਾਂਗੇ। ਜਿੱਥੇ ਜਿੱਤੇ ਖੜੇ ਹੋ ਉੱਥੇ ਤਾਂ ਕੰਮ ਕਰਕੇ ਦਿਖਾਓ ਲੋਕਾਂ ਨੂੰ। ਜੀ। ਸ਼ਰਮਾ ਜੀ ਨਾਲ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।